ਸਾਡੇ ਕੋਲ ਚੌਦਾਂ ਸੌ ਦੇ ਲਾਗੇ ਟੋਟਲ ਜਿਹੜੇ ਸਟੂਡੈਂਟਸ ਇਸ ਟਾਈਮ ਪੰਜਾਬ ਦੇ ਵਿੱਚ ਆਨਲਾਈਨ ਸਾਡੇ ਕੋਲ ਕੋਚਿੰਗ ਲੈ ਰਹੇ ਆ। ਇਸ ਕਰਕੇ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਇੱਕ ਫ੍ਰੀ ਕੋਰਸ ਆ ਤੇ ਇਹਦੇ ਵਿੱਚ ਜਿਹੜੀ ਕੁਆਲਿਟੀ ਆਫ ਐਜੂਕੇਸ਼ਨ ਦੇ ਵਿੱਚ ਕਿਤੇ ਕੰਪਰੋਮਾਈਜ਼ ਹੈ, ਉਹ ਬਿਲਕੁਲ ਕੰਪਰੋਮਾਈਜ਼ ਨਹੀਂ। ਜੇ ਆਪਾਂ ਦਿੱਲੀ ਜਾ ਕੇ ਤਿਆਰੀ ਕਰਦੇ, ਅੱਠ ਤੋਂ ਦਸ ਲੱਖ ਰੁਪਈਆ ਸਾਡਾ ਸਾਲ ਦਾ ਖਰਚਾ ਆਉਂਦਾ ਹੈ। ਜੇ ਤਿੰਨ ਤੋਂ ਚਾਰ ਸਾਲ ਬੱਚਾ ਤਿਆਰੀ ਕਰਦਾ ਤਾਂ ਚਾਲੀ ਲੱਖ ਕਿਹੜੀ ਫੈਮਿਲੀ ਅਫੋਰਡ ਕਰ ਸਕਦੀ? I think middle class ਵੀ ਨਹੀਂ ਕਰ ਪਾਉਂਦੀ। ਉਹ ਇਹਦੇ ਇਹ ਕੋਈ ਸਾਡਾ ਕੋਈ ਬਿਜ਼ਨਸ ਇਨੀਸ਼ੀਏਟਿਵ ਨਹੀਂ ਹੈਗਾ, ਇਹ ਸਾਡਾ ਕਾਰੋਬਾਰ ਨਹੀਂ ਹੈਗਾ, ਅਸੀਂ ਤੁਹਾਡੇ ਕੁਝ ਕਮਾਉਣਾ ਨਹੀਂ ਹੈਗਾ।
ਹੂੰ ਹੂੰ
ਇਹ ਸੰਗਤ ਦਾ ਦਿੱਤਾ ਹੋਇਆ ਇੱਕ ਇੱਕ ਪੈਸਾ ਆ ਜੇ ਤੇ ਤੁਸ ਤੁਹਾਡੀ ਵੀ ਹੰਡਰਡ ਪਰਸੈਂਟ ਜ਼ਿੰਮੇਵਾਰੀ ਬਣਦੀ, ਸਾਡੀ ਵੀ ਬਣਦੀ ਆ।
ਜੀ।
ਜਿੰਨੀ ਵੀ ਸਾਡੀ ਫੈਕਲਟੀ ਹੈਗੀ ਆ, ਮੋਸਟਲੀ ਜਿਨ੍ਹਾਂ ਨੇ ਆਲਰੇਡੀ ਪੀ ਸੀ ਐਸ ਕਲੀਅਰ ਕੀਤਾ ਹੈ, ਕੋਈ ਮੈਡੀਕਲ 'ਚ ਰਹਿ ਗਿਆ ਜਾਂ ਕੋਈ ਇੰਟਰਵਿਊ ਤੱਕ ਪਹੁੰਚਿਆ ਹੋਇਆ ਆ।
ਪੰਜਾਬ ਪੁਲਿਸ ਦਾ ਵੀ ਜਿਹੜਾ ਬੈਚ ਚਲਾਇਆ ਸੀ, ਉਹਦੇ ਵਿੱਚ ਸਾਡੀਆਂ ਸਤਵੰਜਾ ਜਿਹੜੀਆਂ ਸਿਲੈਕਸ਼ਨਸ ਰਿਟਨ ਦੇ ਵਿੱਚ ਇਹਦੇ ਵਿੱਚ ਹੋਈਆਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਇਸ ਵੇਲੇ jalandhar ਦੇ ਵਿੱਚ ਮੌਜੂਦ ਹਾਂ, ਜਿੱਥੇ ਸਬਰ ਫਾਊਂਡੇਸ਼ਨ ਦੇ ਵੱਲੋਂ ਬੱਚਿਆਂ ਨੂੰ ਆਈ ਏ ਐਸ, ਆਈ ਪੀ ਐਸ ਦੀ ਤਿਆਰੀ ਕਰਵਾਈ ਜਾਂਦੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਸੰਸਥਾ ਦੇ ਵੱਲੋਂ ਫ੍ਰੀ ਦੇ ਵਿੱਚ ਸਾਰੀ ਤਿਆਰੀ ਕਰਵਾਈ ਜਾਂਦੀ ਹੈ। ਜਿਹੜੇ ਬੱਚੇ ਸਰਕਾਰੀ ਪੇਪਰਾਂ ਦੀ ਤਿਆਰੀ ਕਰਨਾ ਚਾਹੁੰਦੇ ਨੇ, ਕੋਈ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦਾ, ਕੋਈ ਪਟਵਾਰੀ ਲੱਗਣਾ ਚਾਹੁੰਦਾ, ਕੋਈ ਪੀਸੀਐਸ ਦੀ ਤਿਆਰੀ ਕਰਨਾ ਚਾਹੁੰਦਾ, ਕੋਈ ਆਈਏਐਸ ਬਣਨਾ ਚਾਹੁੰਦਾ, ਪਰ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਦੇ ਕੋਲ ਫੀਸਾਂ ਤਾਰਨ ਦੇ ਲਈ ਪੈਸੇ ਨਹੀਂ ਹੈਗੇ, ਪਰ ਸੁਪਨੇ ਵੱਡੇ ਨੇ। ਉਹਨਾਂ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਇਹ ਫਾਊਂਡੇਸ਼ਨ ਕੰਮ ਕਰ ਰਹੀ ਹੈ। jalandhar ਦੇ ਵਿੱਚ ਕਿਵੇਂ ਇਹ ਸਾਰਾ ਪ੍ਰੋਸੈਸ ਚੱਲਦਾ, ਲਾਈਵ ਤੁਹਾਨੂੰ ਦਿਖਾਵਾਂਗੇ। ਬੱਚੇ ਵੀ ਇੱਥੇ ਬੈਠੇ ਹੋਏ ਨੇ, ਕਿਵੇਂ ਇਹ ਸੰਸਥਾ ਕੰਮ ਕਰਦੀ ਹੈ। ਔਰ ਬਹੁਤ ਸਾਰੇ ਮਨਾਂ ਦੇ ਵਿੱਚ ਸਵਾਲ ਵੀ ਹੁੰਦੇ ਨੇ ਕਿ ਜੇਕਰ ਤੁਸੀਂ ਦਾਖਲਾ ਲੈਣਾ ਤਾਂ ਕਿਵੇਂ ਮਿਲੇਗਾ, ਕੀ ਕੋਈ ਦਾਖਲਾ ਫੀਸ ਤਾਂ ਨਹੀਂ ਹੈਗੀ, ਕਿਵੇਂ ਰਹਿਣ ਸਹਿਣ ਹੋਵੇਗਾ ਤੁਹਾਡਾ ਔਰ ਕੌਣ ਇਹਦਾ ਖਰਚਾ ਕਰ ਰਿਹਾ। ਤਾਂ ਸਾਰੀ ਗੱਲਬਾਤ ਕਰਦੇ ਹਾਂ, ਕਿਉਂਕਿ ਬਹੁਤ ਵੱਡੇ ਪੱਧਰ ਤੇ ਫੀਸਾਂ ਲਈਆਂ ਜਾਂਦੀਆਂ ਨੇ ਵੱਡੇ ਐਗਜ਼ਾਮ ਦੀਆਂ। ਤਾਂ ਇਹ ਕਲਾਸ ਇੱਕ ਲੱਗੀ ਹੋਈ ਹੈ ਇੱਥੇ, ਤਾਂ ਬੱਚੇ ਇੱਥੇ ਸਟੱਡੀ ਕਰ ਰਹੇ ਨੇ। ਜਿੱਥੇ ਆਨਲਾਈਨ ਕਲਾਸ ਮੁਹੱਈਆ ਕਰਵਾਈ ਜਾਂਦੀ ਹੈ, ਉੱਥੇ ਆਫਲਾਈਨ ਕਲਾਸ ਵੀ ਜਿਹੜੀ ਹੈ ਉਹ ਲਗਾਈ ਜਾਂਦੀ ਹੈ। ਮਕਸਦ ਇੱਕੋ ਹੈ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਵੱਡੇ ਵੱਡੇ ਅਫਸਰ ਬਣਾਏ ਜਾਣ, ਵੱਡੇ ਅਹੁਦਿਆਂ ਦੇ ਉੱਪਰ ਤਾਇਨਾਤ ਕੀਤਾ ਜਾਏ। ਤਾਂ ਇਸ ਸੰਸਥਾ ਬਾਰੇ ਸਾਰੀ ਜਾਣਕਾਰੀ ਲਵਾਂਗੇ। ਮੇਰੇ ਨਾਲ ਜਸਪ੍ਰੀਤ ਦਹੀਆ ਜੀ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਹ ਬੜਾ ਵਧੀਆ ਲੱਗਾ ਜੀ ਦੇਖ ਕੇ ਉਪਰਾਲਾ ਇਹ। ਮੈਂ ਚਾਹੁੰਦਾ ਕਿ ਥੋੜਾ ਜਿਹਾ ਇਸ ਪ੍ਰੋਜੈਕਟ ਬਾਰੇ ਜਾਣਕਾਰੀ ਦਿਓ ਕਿ ਕਿਵੇਂ ਇਹ ਸੰਸਥਾ ਕੰਮ ਕਰ ਰਹੀ ਹੈ ਜੀ।
ਇਹ ਜੀ ਇੱਕ ਜਿਹੜਾ ਪ੍ਰੋਜੈਕਟ ਆ, ਇਹ ਸਬਰ ਫਾਊਂਡੇਸ਼ਨ ਵੱਲੋਂ ਫਾਊਂਡੇਸ਼ਨ ਪੰਜਾਬ ਨਾਂ ਦਾ ਇਹ ਪ੍ਰੋਜੈਕਟ ਆ।
ਜੀ ਠੀਕ ਹੈ।
ਇਹ ਅਸੀਂ ਡੇਢ ਸਾਲ ਹੋ ਗਏ ਸ਼ੁਰੂ ਕੀਤੇ ਨੂੰ। ਇਹਦੇ ਵਿੱਚ ਅਸੀਂ U P S C, P P S C ਅਤੇ ਜਿਹੜੇ ਆਪਣੀ ਸਟੇਟ ਸਰਵਿਸਿਜ਼ ਹੈਗੀਆਂ, ਉਹਦੀਆਂ ਜਿਹੜੀ ਤਿਆਰੀ ਕਰਾਉਂਦੇ ਆ ਜੀ।
ਠੀਕ ਹੈ।
ਅਤੇ ਇਹਦੇ ਵਿੱਚ ਸਾਡੀ ਜਿਹੜੀ ਦੂਜੀ ਜਿਹੜੀ ਆ ਐਜੂਕੇਸ਼ਨਲ ਪਾਰਟਨਰਸ ਲਬਾਸਨਾ ਵਾਲੇ ਹੈਗੇ ਆ।
ਠੀਕ ਹੈ।
ਅਤੇ ਉਹਦੇ ਵਿੱਚ ਅਸੀਂ ਜਿੱਦਾਂ ਕਹਿ ਲਓ ਕਿ ਜਿਹੜੇ ਹੁਣ ਰੀਸੈਂਟਲੀ ਜਿਹੜਾ ਹੁਣ ਥੋੜ੍ਹਾ ਹੀ ਟਾਈਮ ਹੋਇਆ ਹੈ, jalandhar ਦੇ ਵਿੱਚ ਇੱਕ ਆਫਲਾਈਨ ਸੈਂਟਰ ਵੀ ਖੁੱਲ੍ਹਿਆ ਆ।
ਠੀਕ ਹੈ।
ਅਤੇ ਔਨਲਾਈਨ ਤਾਂ ਸਾਡੇ ਕੋਲ ਮੇਰੇ ਹਿਸਾਬ ਨਾਲ ਹਜ਼ਾਰ ਤੋਂ ਵੱਧ ਬੱਚਾ ਜਿਹੜਾ ਇਸ ਟਾਈਮ ਕਰ ਰਿਹਾ, ਤਿਆਰੀ ਕਰ ਰਿਹਾ ਆ। ਅਤੇ ਆਫਲਾਈਨ ਹਜੇ ਸਾਡੇ ਕੋਲ ਥੋੜ੍ਹੇ ਸਟੂਡੈਂਟਸ ਨੇ, ਅਤੇ ਸੋ ਅਸੀਂ ਵੇਟ ਕਰ ਰਹੇ ਹਾਂ ਕਿ ਜਿਹੜੇ ਹੋਰ ਜਦੋਂ ਸਟੂਡੈਂਟਸ ਆਉਂਦੇ ਆ ਅਤੇ ਉਹਨੂੰ ਇੱਥੇ ਜਾਣੀ ਕਿ ਅਸੀਂ ਕੋਰਸ ਫਿਰ ਅੱਗੇ ਪਰਸਿਊ ਕਰਾਵਾਂਗੇ।
ਠੀਕ ਹੈ। ਠੀਕ ਹੈ। ਕਿਹੜੇ ਕਿਹੜੇ ਟੈਸਟਾਂ ਦੀ ਕੋਚਿੰਗ ਦੇ ਰਹੇ ਹੋ ਤੁਸੀਂ ਇੱਥੇ?
ਇੱਥੇ ਯੂ ਪੀ ਐਸ ਸੀ ਹੋ ਗਿਆ, ਪੀ ਪੀ ਐਸ ਸੀ ਹੋ ਗਿਆ। ਹੁਣ ਰੀਸੈਂਟਲੀ ਜਿਹੜੀਆਂ ਆਪਣੇ ਪੀ ਪੀ ਐਸ ਸੀ ਵਾਲਿਆਂ ਨੇ ਜਿੰਨੀਆਂ ਜੋਬਸ ਕੱਢੀਆਂ, ਤਿੰਨ ਸੌ ਪਲੱਸ ਜੋਬਸ ਹੈਗੀਆਂ ਆ, ਉਹ 'ਚ ਐਕਸਾਈਜ਼ ਟੈਕਸ ਟੈਕਸੇਸ਼ਨ ਹੋ ਜਾਂਦੀ ਆ ਜਾਂ ਪੀਸੀ, ਉਹਨਾਂ ਸਾਰਿਆਂ ਦੀ ਤਿਆਰੀ ਜਿਹੜੀ ਅਸੀਂ ਅਲੱਗ-ਅਲੱਗ ਬੈਚਿਸ ਕਰਾ ਕੇ ਇੱਥੇ ਕਰਾਉਣੀ ਹੈ ਜੀ।
ਠੀਕ ਹੈ। ਠੀਕ ਹੈ। ਆਮ ਤੌਰ ਤੇ ਜਦੋਂ ਅਸੀਂ ਆਈਏਐਸ ਜਾਂ ਪੀਸੀਐਸ ਦੀ ਗੱਲ ਸੁਣਦੇ ਹਾਂ ਤਾਂ ਮਨ 'ਚ ਸਵਾਲ ਆ ਜਾਂਦਾ ਕਿ ਲੱਖਾਂ ਰੁਪਏ ਲੱਗ ਜਾਣਗੇ ਕੋਚਿੰਗ ਲੈਣ ਦੇ।
ਹਾਂਜੀ।
ਕਿਵੇਂ ਤੁਸੀਂ ਪੋਸੀਬਲ ਕਰਦੇ ਹੋ ਜੀ ਮੁਫਤ ਦੇ ਵਿੱਚ ਇਹ?
ਇਹ ਬੇਸਿਕਲੀ ਜਿੰਨੇ ਵੀ ਵੱਡਾ ਜਿੰਨਾ ਵੀ ਆਹ ਪ੍ਰੋਜੈਕਟ ਹੈਗਾ ਜੀ, ਇਹ ਖਾਲਸਾ ਏਡ ਵੱਲੋਂ ਫੁੱਲੀ ਫੰਡਡ ਹੈਗਾ ਆ।
ਠੀਕ ਹੈ।
ਇਹਦੇ ਵਿੱਚੋਂ ਸਬਰ ਫਾਊਂਡੇਸ਼ਨ ਨੇ ਪੂਰੇ ਦੋ ਸਾਲ ਹੋ ਗਏ, ਅੱਜ ਤੱਕ ਕਦੀ ਵੀ ਕਿਸੇ ਦੇ ਕੋਈ ਡੋਨੇਸ਼ਨ ਨਹੀਂ ਲਈ ਹੈਗੀ। ਸੋ ਜਿੰਨਾ ਚਿਰ ਖਾਲਸਾ ਏਡ ਹੈਗੀ ਆ ਤਾਂ ਸਾਨੂੰ ਕੋਈ ਫੰਡ ਦਾ ਇਸ਼ੂ ਤਾਂ ਹੈਗਾ ਨਹੀਂ ਜੀ, ਉਹ ਡਾਇਰੈਕਟਲੀ ਉਹਨੂੰ ਫੰਡ ਕਰ ਰਹੇ ਆ ਜੀ।
ਠੀਕ ਹੈ। ਠੀਕ ਹੈ। ਆਮ ਤੌਰ ਤੇ ਸਵਾਲ ਇਹ ਹੁੰਦਾ ਬੱਚਿਆਂ ਲਈ ਕਿ ਪੇਪਰ ਵੱਡੇ ਨੇ, ਵੱਡੇ ਅਹੁਦਿਆਂ ਦੇ ਉੱਪਰ ਬਹਿਣਾ, P C S I S level ਦੇ ਐਗਜ਼ਾਮ ਬਹੁਤ ਟਫ ਹੁੰਦੇ ਨੇ, ਉਹਦੇ ਵਾਸਤੇ ਟੀਚਰ ਵੀ ਸਾਨੂੰ ਹਾਇਰ ਐਜੂਕੇਸ਼ਨ ਜਿਨ੍ਹਾਂ ਨੇ ਕੀਤੀ ਹੋਈ ਹੈ ਜਾਂ ਜਿਨ੍ਹਾਂ ਦੇ ਕੋਲ ਬਹੁਤ ਤਜਰਬਾ ਹੈ, ਉਹ ਹੋਣੇ ਚਾਹੀਦੇ ਨੇ।
ਹਾਂਜੀ ਹਾਂਜੀ।
ਜਿਵੇਂ ਤੁਸੀਂ ਮੁਫਤ ਦੇ ਵਿੱਚ ਇਹ ਸਾਰੀ ਕੋਚਿੰਗ ਦੇ ਰਹੇ ਹੋ, ਇੱਕ ਵਾਰ ਬੰਦੇ ਦੇ ਮਨ 'ਚ ਸਵਾਲ ਆ ਜਾਂਦਾ ਕਿ ਟੀਚਰ ਕਿਹੋ ਜਿਹੇ ਹੋਣਗੇ?
ਓਕੇ, ਦੇਖੋ, ਗੱਲ ਇਹ ਹੈ ਕਿ ਇਹ ਮੁਫਤ 'ਚ ਬੇਸ਼ੱਕ ਸਟੂਡੈਂਟਸ ਨੂੰ ਮਿਲ ਰਹੀ ਹੈ, ਪਰ ਜਿਹੜਾ ਇਹਦਾ ਬਜਟ ਹੈ ਬਹੁਤ ਜ਼ਿਆਦਾ ਹੈ ਜੀ।
ਹਾਂ। ਠੀਕ ਹੈ।
ਜਿਹੜਾ ਇਹਦਾ ਐਨੂਅਲ ਬਜਟ ਹੈ ਨਾ ਇਸ ਪ੍ਰੋਗਰਾਮ ਦਾ, ਬਹੁਤ ਜ਼ਿਆਦਾ ਕਰੋੜਾਂ 'ਚ ਪਹੁੰਚਿਆ ਹੋਇਆ ਹੈ ਇਸ ਟਾਈਮ।
ਜੀ। ਠੀਕ ਹੈ।
ਸਾਡੇ ਕੋਲ ਇਸ ਟਾਈਮ ਜਿੰਨੇ ਵੀ ਗਿਆਰਾਂ ਟੀਚਰਸ ਹੈਗੇ ਆ, ਉਹ ਸਾਰੇ ਹਾਈਲੀ ਸਕਿਲਡ ਹੈਗੇ ਆ।
ਠੀਕ ਹੈ।
ਅਤੇ ਜੇ ਜਿੰਨੀ ਵੀ ਸਾਡੀ ਫੈਕਲਟੀ ਹੈਗੀ ਆ, ਮੋਸਟਲੀ ਜਿਨ੍ਹਾਂ ਨੇ ਆਲਰੇਡੀ ਪੀ ਸੀ ਐਸ ਕਲੀਅਰ ਕੀਤਾ ਹੈ, ਕੋਈ ਮੈਡੀਕਲ 'ਚ ਰਹਿ ਗਿਆ ਜਾਂ ਕੋਈ ਇੰਟਰਵਿਊ ਤੱਕ ਪਹੁੰਚਿਆ ਹੋਇਆ ਆ, ਜ਼ਿਆਦਾਤਰ ਉਹੀ ਹੈਗੇ ਆ।
ਠੀਕ ਹੈ। ਠੀਕ ਹੈ।
ਅਤੇ ਐਂਡ ਵੈਰੀ ਸਕਿੱਲਫੁਲ ਜਿਹੜੇ ਸਾਡੇ ਜਿਹੜੇ ਲੈਕਚਰਰਸ ਨੇ, ਕਾਫੀ ਸਕਿੱਲ ਆ, ਅਤੇ ਤੁਸੀਂ ਸਾਡੇ ਸਟੂਡੈਂਟਸ ਨੂੰ ਉਹਦੇ ਬਾਰੇ 'ਚ ਪੁੱਛ ਵੀ ਸਕਦੇ ਆ ਜੀ।
ਠੀਕ ਹੈ। ਸਟੂਡੈਂਟ ਦੇ ਨਾਲ ਵੀ ਇੱਕ ਵਾਰੀ ਗੱਲਬਾਤ ਕਰ ਲੈਂਦੇ ਆ। ਤਾਂ ਬੇਟਾ, ਤੁਹਾਡਾ ਕੀ ਨਾਮ ਹੈ?
रूहानी।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
मैं बस चार पाँच दिन हुए हैं।
ਅੱਛਾ, ਕਾਹਦੀ ਕੋਚਿੰਗ ਕਾਹਦੀ ਲੈ ਰਹੇ ਹੋ ਤੁਸੀਂ?
यू पी एस सी की, आई ए एस।
ਅੱਛਾ, ਫਸਟ ਅਟੈਂਪਟ ਹੈ ਤੁਹਾਡਾ ਜੀ?
नहीं, मैंने तीन साल बाद देना है।
ਅੱਛਾ, ਤਿੰਨ ਸਾਲ ਬਾਅਦ ਦੇਣਾ।
एलिजिबल नहीं हूँ अभी।
ਠੀਕ ਹੈ। ਪਹਿਲਾਂ ਕਿੱਥੋਂ ਕੋਚਿੰਗ ਲੈਂਦੇ ਸੀਗੇ ਤੁਸੀਂ?
पहले कोचिंग नहीं ली मैंने।
ਅੱਛਾ, ਪਹਿਲਾਂ ਕੋਚਿੰਗ ਲਈ ਨਹੀਂ ਸੀ।
नहीं।
ਸੁਣਿਆ ਤਾਂ ਤੁਸੀਂ ਬਹੁਤ ਹੋਏਗਾ, ਜਿਵੇਂ ਤੁਸੀਂ ਪੇਪਰ ਦਿੰਦੇ ਰਹੇ ਹੋ, ਫਿਰ ਕੁਝ ਫਰਕ ਤੁਹਾਨੂੰ ਨਜ਼ਰ ਆਇਆ ਇੱਥੇ?
हाँ जी, हाँ जी, यहाँ पे क्वालिटी एजुकेशन है और मोस्ट इम्पोर्टेंटली यहाँ पे समझ आ जाता है, बहुत डिटेल में पढ़ाते हैं।
ਹਾਂ। ਅੱਛਾ, ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
पलक सोनी।
ਅੱਛਾ, ਤੁਸੀਂ ਪਹਿਲਾਂ ਲੈਂਦੇ ਸੀਗੇ ਕੋਚਿੰਗ ਜਾਂ ਇੱਥੋਂ ਸ਼ੁਰੂ ਕੀਤੀ?
नहीं, आज स्टार्ट किया, फर्स्ट डे आज मेरा।
ਅੱਛਾ, ਕਿਹੜੇ ਪੇਪਰ ਦੀ ਤਿਆਰੀ ਕਰ ਰਹੇ ਹੋ ਤੁਸੀਂ?
पंजाब पुलिस की।
ਅੱਛਾ, ਪੰਜਾਬ ਪੁਲਿਸ ਦੀ। ਠੀਕ ਹੈ।
हाँ जी।
ਤੁਸੀਂ ਕਾਹਦੀ ਤਿਆਰੀ ਕਰ ਰਹੇ ਹੋ?
U P S C main target ਹੈ।
ਠੀਕ ਹੈ।
ਹਾਂਜੀ।
ਪਹਿਲਾਂ ਕੋਈ ਐਗਜ਼ਾਮ ਦਿੱਤਾ ਹੋਇਆ ਤੁਸੀਂ?
ਨਹੀਂ, ਐਗਜ਼ਾਮ ਤੇ ਨਹੀਂ ਦਿੱਤਾ, ਬਟ ਪ੍ਰੈਪਰੇਸ਼ਨ ਕਰ ਰਹੀ ਸੀ, ਬਟ ਇੱਥੇ ਪ੍ਰੋਪਰਲੀ ਗਾਈਡਲਾਈਨ ਦਿੱਤੀ ਜਾਂਦੀ ਹੈ ਟੀਚਰਸ ਵੱਲੋਂ।
ਠੀਕ ਹੈ। ਜਿਵੇਂ ਤੁਸੀਂ ਯੂ ਪੀ ਐਸ ਸੀ ਦਾ ਪੇਪਰ ਦੇਣ ਦਾ ਟੀਚਾ ਇੱਕ ਮਿੱਥਿਆ ਹੋਇਆ, ਵੈਸੇ ਤੁਸੀਂ ਮੈਨੂੰ ਲੱਗਦਾ ਕਿ ਜਾਣਕਾਰੀ ਵੀ ਬਹੁਤ ਲਈ ਹੋਏਗੀ, ਇਨਫੋਰਮੇਸ਼ਨ ਇਕੱਠੀ ਕੀਤੀ ਹੋਏਗੀ ਕਿ ਤਿਆਰੀ ਜੇਕਰ ਕਰਨੀ ਹੈ ਤਾਂ ਕਿੰਨਾ ਕੁ ਪੈਸਾ ਲੱਗ ਜਾਂਦਾ ਇਹਦੇ ਤੇ?
ਮੋਸਟਲੀ ਅਗਰ ਆਪ ਦਿੱਲੀ ਜਾਂਦੇ ਆ, ਉੱਥੇ ਟਵੰਟੀ ਲੱਖ ਤਾਂ ਲਗਾ ਕੇ ਚੱਲੋ, ਅਗਰ ਆਪਾਂ ਤਿੰਨ ਤੋਂ ਚਾਰ ਸਾਲ ਉੱਥੇ ਲਗਾਈਏ, ਕਿਉਂਕਿ ਉੱਥੇ ਲੱਗ ਜਾਂਦੇ ਆ ਇੰਨਾ ਟਾਈਮ ਤਾਂ ਤਿਆਰੀ ਕਰਦੇ, ਕਿਉਂਕਿ ਇਹ ਤਾਂ ਹੈ ਨਹੀਂ ਗਾ ਕਿ ਇੱਕ ਸਾਲ ਦੇ ਵਿੱਚ ਸਿਲੇਬਸ ਕੰਪਲੀਟ ਹੋ ਜਾਏਗਾ ਜਾਂ ਫਿਰ ਕੋਈ ਵੀ ਗਾਈਡਲਾਈਨਸ ਪ੍ਰੋਪਰਲੀ ਚਾਹੀਦੀ ਆ ਆਪਾਂ ਨੂੰ।
ਹਾਂ। ਠੀਕ ਹੈ।
ਫਿਫਟੀਨ ਲੱਖ ਤਾਂ ਮੰਨ ਕੇ ਚੱਲੋ ਕਿ ਲੱਗਦਾ ਆਪਾਂ ਨੂੰ।
ਠੀਕ ਹੈ। ਇੱਥੇ ਫਿਰ ਫ੍ਰੀ ਦੇ ਵਿੱਚ ਹੋਈ ਹੈ ਸਾਰੀ?
ਹਾਂਜੀ, ਇੱਥੇ ਸਭ ਕੁਛ ਆਲਰੇਡੀ ਫਰੀ ਦੇ ਵਿੱਚ ਹੀ ਹੋਇਆ।
ਠੀਕ ਹੈ। ਜਸਪ੍ਰੀਤ, ਜਿਵੇਂ ਫਿਰ ਇਹ ਬੱਚੇ ਕਹਿ ਰਹੇ ਨੇ ਕਿ ਜਿਵੇਂ ਇਹਨਾਂ ਨੇ ਹੁਣੇ ਅਜੇ ਸ਼ੁਰੂ ਕੀਤਾ, ਇਹ ਫਿਰ ਜਿਵੇਂ ਤੁਸੀਂ ਪ੍ਰੋਜੈਕਟਰ ਇੱਥੇ ਲਾਏ ਨੇ, ਜਿਵੇਂ ਫਿਰ ਉਹਨਾਂ ਸੈਂਟਰਾਂ ਦੇ ਵਿੱਚ ਜਿੱਥੇ ਲੱਖਾਂ ਰੁਪਏ ਫੀਸ ਹੈ, ਉਵੇਂ ਦਾ ਤੁਸੀਂ ਪ੍ਰਬੰਧ ਕੀਤਾ ਹੋਇਆ ਕਿ ਜਾਂ ਫਿਰ ਹੌਲੀ ਹੌਲੀ ਇਹਨੂੰ ਕਰ ਰਹੇ ਹੋ?
ਹਾਂਜੀ ਹਾਂਜੀ ਨਹੀਂ ਜੀ, ਉਸ ਤੋਂ ਉੱਪਰਲੇ ਲੈਵਲ ਦਾ ਇਸ ਟਾਈਮ ਜਿਹੜਾ ਸਾਡਾ ਪ੍ਰੋਜੈਕਟ ਹੈ ਨਾ ਜੀ, ਇਹ ਦੇਖੋ ਇਸ ਟਾਈਮ ਜਿੱਦਾਂ ਇਹ ਬੱਚੇ ਹਜੇ ਸਟੂਡੈਂਟਸ ਨਵੇਂ ਆ, ਤੁਹਾਨੂੰ ਦੱਸਿਆ ਕਿ ਹਜੇ ਇੱਥੇ ਪੰਜਾਹ ਸਟੂਡੈਂਟ ਦੀ ਸਾਡੇ ਕੋਲ ਕਪੈਸਿਟੀ ਹੈਗੀ ਹੈ।
ਠੀਕ ਹੈ। ਠੀਕ ਹੈ।
ਅਤੇ ਇਹ ਤੁਹਾਡੇ ਇੱਥੇ ਜਿੱਦਾਂ ਔਨਲਾਈਨ ਲੱਗਾ ਅਤੇ ਬਿਲਕੁਲ ਆਪੋਜ਼ਿਟ ਦੇਖੋ ਇੱਥੇ ਕੈਮਰਾ ਆ ਅਤੇ ਨਾਲ ਹੀ ਸਾਡੇ ਜਿਹੜੇ ਔਨਲਾਈਨ ਸਟੂਡੈਂਟਸ ਆ, ਉਹ ਸਾਡੇ ਕੋਲ ਚੌਦਾਂ ਸੌ ਦੇ ਲਾਗੇ ਟੋਟਲ ਜਿਹੜੇ ਸਟੂਡੈਂਟਸ ਇਸ ਟਾਈਮ ਪੰਜਾਬ ਦੇ ਵਿੱਚ ਔਨਲਾਈਨ ਸਾਡੇ ਕੋਲ ਕੋਚਿੰਗ ਲੈ ਰਹੇ ਆ।
ਠੀਕ ਹੈ। ਅੱਛਾ, ਇਹ YouTube ਤੇ ਚੈਨਲ ਬਣਾਇਆ ਹੋਇਆ?
ਨਹੀਂ ਨਹੀਂ ਜੀ, ਇਹ ਸਾਡਾ ਇੱਕ ਐਪ ਆ ਜਿਹਨੂੰ ਤੁਸੀਂ ਡਾਊਨਲੋਡ ਕਰ ਸਕਦੇ ਆ।
ਠੀਕ ਹੈ, ਫ੍ਰੀ ਦੇ ਵਿੱਚ।
ਹਾਂਜੀ, ਇਹ ਐਂਡਰੋਇਡ ਦੇ ਵਿੱਚ ਫਾਊਂਡੇਸ਼ਨ ਪੰਜਾਬ ਦੇ ਨਾਂ 'ਤੇ ਆ ਅਤੇ ਐਪਲ ਦੇ ਵਿੱਚ ਕਲਾਸ ਪਲੱਸ ਦੀ ਐਪ ਡਾਊਨਲੋਡ ਕਰਕੇ ਤੁਸੀਂ ਇਹਨੂੰ ਕਰ ਸਕਦੇ ਆ।
ਠੀਕ ਹੈ। ਠੀਕ ਹੈ। ਇਹਦਾ ਕੋਈ ਪਾਸਵਰਡ ਵੀ ਹੈ ਜੇਕਰ ਕੋਈ ਸੁਣ ਰਿਹਾ, ਜੇਕਰ ਕਿਸੇ ਨੇ ਖੋਲ੍ਹਣਾ?
ਅਸੀਂ ਹਾਂਜੀ, ਉਹਦੇ ਲਈ ਸਾਨੂੰ ਐਨਰੋਲ ਕਰਨਾ ਪੈਂਦਾ, ਸਾਨੂੰ ਆਪਣੇ ਡਾਕੂਮੈਂਟਸ ਅਪਲੋਡ ਕਰਨੇ ਪੈਂਦੇ ਆ, ਸਾਡਾ ਹੈਲਪਲਾਈਨ ਨੰਬਰ 'ਤੇ ਕਾਲ ਕਰਨੀ ਪੈਂਦੀ, ਤਾਂ ਤੁਹਾਨੂੰ ਯੂਜ਼ਰ ਨੇਮ ਪਾਸਵਰਡ ਦਿੱਤਾ ਜਾਂਦਾ ਜੀ ਉਹਦਾ।
ਠੀਕ ਹੈ। ਠੀਕ ਹੈ।
ਉਹਦੇ ਵਿੱਚ ਜਿਹੜੀ ਐਪ ਉਹ ਇੰਨੀ ਕੁ ਐਡਵਾਂਸਡ ਐਪ ਹੈ, ਜੇ ਤੁਹਾਨੂੰ ਮੈਂ ਆਪਾਂ ਦਿਖਾ ਸਕਦੇ ਇੱਥੇ, ਮੈਂ ਤੁਹਾਨੂੰ ਦਿਖਾਉਂਦਾ ਜੀ ਐਪ।
ਠੀਕ ਹੈ।
ਉਹਦੇ ਵਿੱਚ ਅਸੀਂ ਜਿੰਨੇ ਵੀ ਸਟੂਡੈਂਟਸ ਹੈਗੇ ਆ ਉਹਨਾਂ ਦੀ ਇਵੈਲੂਏਸ਼ਨ ਕਰ ਸਕਦੇ ਹਾਂ, ਉਹਨਾਂ ਦੇ ਟੈਸਟ ਸੀਰੀਜ਼ ਜਿਹੜੀ ਹੈਗੀ ਆ, ਉਸ ਟੈਸਟ ਸੀਰੀਜ਼ ਦੇ ਵਿੱਚ ਆਪਾਂ ਜਿੱਦਾਂ ਕਹਿ ਲਓ ਕਿ ਜਿੰਨਾ ਵੀ ਉਹਨਾਂ ਦਾ ਜੋ ਵੀ ਰਿਪੋਰਟ ਕਾਰਡ ਹੈਗਾ ਆ, ਅਸੀਂ ਐਨਾਲਾਈਜ਼ ਕਰ ਸਕਦੇ ਹਾਂ।
ਠੀਕ ਹੈ। ਜੀ। ਠੀਕ ਹੈ।
ਪਲੱਸ ਇੱਕ ਜਿਹੜੀ ਚੀਜ਼ ਬਾਕੀ ਸੈਂਟਰ ਤੋਂ ਅਲੱਗ ਆ ਕਿ ਬਾਕੀ ਸੈਂਟਰ 'ਚ ਵੱਧ ਤੋਂ ਵੱਧ ਪੂਰੇ ਇੰਡੀਆ 'ਚ ਨਾ ਦਸ ਤੋਂ ਬਾਰਾਂ ਟੈਸਟ ਸੀਰੀਜ਼ ਲਈਆਂ ਜਾਂਦੀਆਂ ਸਾਲ ਦੇ ਵਿੱਚ।
ਠੀਕ ਹੈ।
ਸੋ ਸਾਡਾ ਟੀਚਾ ਨੀਅਰਲੀ ਪੰਜਾਹ ਤੋਂ ਬਵੰਜਾ ਟੈਸਟ ਜਿਹੜੇ ਅਸੀਂ ਐਨੂਅਲ ਲਏ ਜਾਂਦੇ ਆ।
ਅੱਛਾ।
ਅਤੇ ਸੋ ਕਿਉਂਕਿ ਇਹ ਇੱਕ ਫ੍ਰੀ ਕੋਰਸ, ਇਹਦਾ ਇਹ ਮਤਲਬ ਨਹੀਂ ਸਟੂਡੈਂਟ ਸਮਝੇ ਕਿ ਅਸੀਂ ਕਿ ਕਿ ਜਾਣੀ ਕਿ ਉਹਨੂੰ ਅਸੀਂ ਕੈਜੂਅਲੀ ਲੈ ਸਕਦੇ ਹਾਂ।
ਹਾਂ। ਠੀਕ ਹੈ।
ਸੋ ਅਸੀਂ ਸਟੂਡੈਂਟ ਨੂੰ ਵੈਲਿਊਏਟ ਕਿੱਦਾਂ ਕਰਦੇ ਹਾਂ ਕਿ ਅਸੀਂ ਇਹ ਦੇਖਦੇ ਹਾਂ ਕਿ ਤੁਸੀਂ ਟੈਸਟ ਦਿਓ, ਡਜ਼ਨਟ ਮੈਟਰ ਕਿ ਤੁਹਾਡੇ ਨੰਬਰ ਕਿੰਨੇ ਆ ਰਹੇ ਆ।
ਠੀਕ ਹੈ। ਠੀਕ ਹੈ।
ਸੋ ਬੇਸਿਕਲੀ ਕੀ ਹੈ ਕਿ ਉਹਨੂੰ ਇਵੈਲੂਏਸ਼ਨ ਉਹਦੀ ਉਹਦੇ ਟੈਸਟ ਦੇ ਜਿੰਨਾ ਵੀ ਕੋਈ, ਜੇ ਕੋਈ ਸਟੂਡੈਂਟ ਆਪਣੇ ਤਿੰਨ ਤੋਂ ਚਾਰ ਟੈਸਟ ਸਕਿਪ ਕਰਦਾ ਆ ਤੇ ਅਸੀਂ ਉਹਨੂੰ ਰੈੱਡ ਸਿਗਨਲ 'ਚ ਰੱਖ ਦਿੰਦੇ ਹਾਂ ਅਤੇ ਉਹਨੂੰ ਜੇ ਅੱਗੇ ਮਿਸ ਕਰਦਾ ਤਾਂ ਉਹਨੂੰ ਅਸੀਂ ਕੱਢ ਦਿੰਦੇ ਹਾਂ ਜੀ।
ਹੂੰ। ਠੀਕ ਹੈ।
ਕਿਉਂਕਿ ਕਾਰਨ ਇਹ ਆ ਕਿ ਜਿਹੜਾ ਸੀਰੀਅਸ ਸਟੂਡੈਂਟ ਹੋਊਗਾ ਉਹ ਆਪਣੇ ਟੈਸਟ ਸੀਰੀਜ਼ ਨੂੰ ਪ੍ਰੋਪਰ ਕਰੂਗਾ। ਐਂਡ ਕਿਉਂਕਿ ਟੈਸਟ ਸੀਰੀਜ਼ ਦੇ ਉੱਤੇ ਬੱਚੇ ਦੇ ਕਰਨ ਤੋਂ ਬਾਅਦ ਜਿਹੜੀ ਜਾਣੀ ਕਹਿ ਲਓ ਕਿ ਜਿਹੜਾ ਵਰਕ ਲੋਡ ਆ ਨਾ, ਉਹ ਸਾਡੀ ਫੈਕਲਟੀ 'ਤੇ ਪੈਂਦਾ ਹੈ, ਕਿਉਂਕਿ ਹਜ਼ਾਰ ਬੱਚਿਆਂ ਦਾ ਜਾਂ ਪੰਜ ਸੌ ਬੱਚਿਆਂ ਦਾ ਜਿਹੜਾ ਜੋ ਟੈਸਟ ਨੂੰ ਅਸੀਂ ਉਹਨੂੰ ਵੈਲਿਊਏਟ ਕਰਨਾ is very difficult task, ਅਤੇ ਵੱਡੇ ਤੋਂ ਵੱਡੇ ਸੈਂਟਰਸ ਵੀ ਇੰਨੀ ਹੈਡੇਕ ਨਹੀਂ ਲੈਂਦੇ ਹੈਗੇ।
ਹਾਂ। ਬਿਲਕੁਲ। ਬਿਲਕੁਲ। ਹੂੰ।
ਸੋ ਇਸ ਕਰਕੇ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਇੱਕ ਫ੍ਰੀ ਕੋਰਸ ਆ ਅਤੇ ਇਹਦੇ ਵਿੱਚ ਜਿਹੜੀ ਕੁਆਲਿਟੀ ਆਫ ਐਜੂਕੇਸ਼ਨ ਦੇ ਵਿੱਚ ਕਿਤੇ ਕੰਪਰੋਮਾਈਜ਼ ਹੈ, ਉਹ ਬਿਲਕੁਲ ਕੰਪਰੋਮਾਈਜ਼ ਨਹੀਂ।
ਠੀਕ ਹੈ।
ਕਿਉਂਕਿ ਐਂਡ ਆਫ ਦਾ ਡੇ ਜਿਹੜੇ ਆ ਸਟੂਡੈਂਟਸ ਆ, ਇਹਨਾਂ ਦੀ ਲਾਈਫ ਜਿਹੜੀ ਹੈ is on the stake ਹੈ ਨਾ। ਕਿਉਂਕਿ ਦੇਖੋ ਕੋਈ ਸਟੂਡੈਂਟਸ ਜਿਹੜੇ ਆ ਆਪਣੀ ਬਾਕੀ ਲਾਈਫ ਦੀਆਂ, ਜਿੱਦਾਂ ਕਹਿ ਲਓ ਕਿ ਕੋਈ ਗ੍ਰੈਜੂਏਸ਼ਨ ਛੱਡੀ ਹੋਈ, ਜਾਣੀ ਮਾਸਟਰਸ ਛੱਡ ਕੇ ਇੱਧਰ ਆਇਆ ਆ, ਕੋਈ ਘਰ ਬਾਰ ਛੱਡ ਕੇ, ਹੁਣ ਪੰਜ ਛੇ ਸਟੂਡੈਂਟ ਸਾਡੇ ਕੋਲ ਇੱਥੇ ਬੈਠੇ ਨੇ ਇਸ time.
ਹੂੰ। ਹਾਂ। ਹੂੰ।
So they have a very high hope ਕਿ ਸਾਨੂੰ ਉਸ ਕੁਆਲਿਟੀ ਜਿਹੜੀ ਜਿਹੜੀ ਐਜੂਕੇਸ਼ਨ ਉਸ ਲੈਵਲ ਦੀ ਮਿਲੇ। ਅਤੇ ਸਾਡਾ ਜਿਹੜਾ ਟਾਰਗੇਟ ਵੀ ਇਹੀ ਹੈ ਕਿ ਅਸੀਂ ਜੋ ਕਰ ਸਕਦੇ ਹਾਂ ਵੀ ਨੈਸ਼ਨਲ ਕਹਿ ਲਓ ਕਿ ਇੰਟਰਨੈਸ਼ਨਲ ਲੈਵਲ 'ਤੇ ਜਿੰਨੇ ਲੌਜਿਸਟਿਕਲੀ ਲੌਜਿਸਟਿਕਸ ਨੂੰ ਯੂਜ਼ ਕਰਕੇ ਉਹ ਜਿਹੜੀ ਹੈ ਸਰਵਿਸ ਉਹ ਜਿਹੜੀ ਅੱਗੇ ਬੱਚਿਆਂ ਨੂੰ ਐਜੂਕੇਸ਼ਨ ਦੀ ਹਾਇਰ ਐਜੂਕੇਸ਼ਨ ਦਿੱਤੀ ਜਾਵੇ।
ਠੀਕ ਹੈ। ਹੂੰ। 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 ਠੀਕ ਹੈ। ਇਹ ਐਪਲੀਕੇਸ਼ਨ ਹੈ?
ਹਾਂਜੀ।
ਠੀਕ ਹੈ, ਇਹ ਡਾਊਨਲੋਡ ਕਰਕੇ ਇਹਦੇ 'ਚ ਤੁਸੀਂ ਜੁਆਇਨ ਕਰ ਸਕਦਾ ਕੋਈ ਵੀ। ਠੀਕ ਹੈ। ਤੁਸੀਂ ਸਰ ਕਿਹੜਾ ਸਬਜੈਕਟ ਪੜ੍ਹਾਉਂਦੇ ਹੋ?
ਮੈਂ ਇੱਥੇ ਜੀ ਹਿਸਟਰੀ ਟੀਚ ਕਰਦਾ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਇੱਥੇ?
ਮੈਨੂੰ ਇੱਥੇ ਦੋ ਸਾਲ ਹੋ ਗਏ ਜੀ ਟੀਚ ਕਰਦੇ ਨੂੰ। ਪਿਛਲੇ ਦਸ ਤੋਂ ਬਾਰਾਂ ਸਾਲ ਤੋਂ ਪਹਿਲਾਂ ਵੀ ਮੈਂ ਜਿਹੜੀ ਟੀਚ ਕਰਦਾ ਪਿਆ ਮਾਡਰਨ ਹਿਸਟਰੀ।
ਠੀਕ ਹੈ।
ਹਾਂਜੀ ਹਾਂਜੀ।
ਪਹਿਲਾਂ ਤੁਸੀਂ ਕਿਸੇ ਹੋਰ ਸੈਂਟਰ 'ਚ ਸੀਗੇ?
ਹਾਂਜੀ ਹਾਂਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਆਪਣੀ ਇੱਕ ਇੰਸਟੀਚਿਊਟ ਐਸਟੈਬਲਿਸ਼ ਕੀਤੀ ਸੀ ਤਬਾਸਨਾ
ਨਹੀਂ ਸੈਂ
ਠੀਕ ਹੈ।
ਆਈਏਐਸ ਦੇ ਨਾਮ ਤੋਂ। ਤਾਂ ਅਸੀਂ ਹਜ਼ਾਰਾਂ ਹੀ ਐਸਪੀਰੈਂਟ ਜਿਹੜੇ ਹੈਗੇ ਹੁਣ ਤੱਕ ਪੜ੍ਹਾ ਚੁੱਕੇ ਹਾਂ ਅਤੇ ਪਿਛਲੇ ਦੋ ਸਾਲ ਦੇ ਵਿੱਚ ਅਸੀਂ ਅਰਾਊਂਡ ਪੱਚੀ ਸੌ ਤਿੰਨ ਹਜ਼ਾਰ ਜਿਹੜਾ ਬੱਚਾ ਉਹ ਇੱਥੇ ਵੀ ਪੜ੍ਹਾ ਚੁੱਕੇ ਹਾਂ, ਇਨਕਲੂਡਿੰਗ ਔਨਲਾਈਨ ਐਂਡ ਆਫਲਾਈਨ।
ਠੀਕ ਹੈ।
ਬਹੁਤ ਸਾਰੇ ਜਿਹੜੇ ਬੈਚ ਆ ਸਾਡੇ ਚੱਲਦੇ ਪਏ ਨੇ।
ਠੀਕ ਹੈ। ਹੂੰ।
ਇੱਕ ਸਪੈਸੀਫਿਕ ਬੈਚ ਸਾਡਾ ਹੈਗਾ U P S C C S E ਨੂੰ ਲੈ ਕੇ, ਇੱਕ ਸਾਡਾ ਟਾਰਗੇਟ ਹੈਗਾ ਪੰਜਾਬ ਪੀ ਸੀ ਐਸ ਨੂੰ ਲੈ ਕੇ, ਔਰ ਇੱਕ ਅਸੀਂ ਇਸ ਵਾਰੀ ਬੈਚ ਸਟਾਰਟ ਕੀਤਾ ਐਕਸਾਈਜ਼ ਐਂਡ ਟੈਕਸੇਸ਼ਨ ਇੰਸਪੈਕਟਰ।
ਠੀਕ ਹੈ। ਠੀਕ ਹੈ।
ਅਤੇ ਅਸੀਂ ਪੰਜਾਬ ਪੁਲਿਸ ਦਾ ਵੀ ਜਿਹੜਾ ਬੈਚ ਚਲਾਇਆ ਸੀ, ਉਹਦੇ ਵਿੱਚ ਸਾਡੀਆਂ ਸਤਵੰਜਾ ਜਿਹੜੀਆਂ ਸਿਲੈਕਸ਼ਨਸ ਰਿਟਨ ਦੇ ਵਿੱਚ ਇਹਦੇ ਵਿੱਚ ਹੋਈਆਂ ਨੇ।
ਠੀਕ ਹੈ। ਠੀਕ ਹੈ।
ਇੱਕ ਬੱਚਾ ਸਾਡਾ ਆਲਰੇਡੀ ਸਿਲੈਕਟ ਹੋਇਆ ਐਗਰੀਕਲਚਰ ਡਿਵੈਲਪਮੈਂਟ ਆਫੀਸਰ, ਉਹ ਕਲਾਸ ਵਨ ਆਫੀਸਰ ਇਸ ਵਾਰੀ ਸਿਲੈਕਟ ਹੋਇਆ, ਅਤੇ ਸਾਨੂੰ ਉਮੀਦ ਹੈ ਕਿ ਪੰਜਾਬ ਪੀ ਸੀ ਐਸ ਵਿੱਚ ਵੀ ਸਾਡਾ ਇੱਦਾਂ ਦਾ ਰਿਜ਼ਲਟ ਜਿਹੜਾ ਹੈ ਉਹ ਆਊਗਾ ਇਸ ਵਾਰ।
ਠੀਕ ਹੈ। ਠੀਕ ਹੈ। ਠੀਕ ਹੈ। ਟੋਟਲ ਕਿੰਨੇ ਬੱਚੇ ਹੋ ਗਏ ਸਿਲੈਕਟ ਹੁਣ ਤੱਕ
ਹੁਣ ਤੱਕ ਸਾਡੇ ਸੱਠ ਤੋਂ ਜ਼ਿਆਦਾ ਜਿਹੜੇ ਬੱਚੇ ਆ ਉਹ ਸਿਲੈਕਟ ਹੋ ਚੁੱਕੇ ਨੇ ਅਲੱਗ-ਅਲੱਗ ਐਗਜ਼ਾਮਸ ਦੇ ਵਿੱਚ।
ਜਿਹੜੇ ਆਨਲਾਈਨ ਕਲਾਸ ਲੈਂਦੇ ਸੀਗੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਅੱਛਾ, ਇੱਕ ਬੱਚਾ ਤਾਂ ਇੱਥੇ ਬੈਠਾ ਵੀ ਹੈ, ਇਹਨਾਂ ਨੇ ਪੰਜਾਬ ਪੁਲਿਸ ਜਿਹੜਾ ਕਾਂਸਟੇਬਲ ਦਾ ਜਿਹੜਾ ਐਗਜ਼ਾਮ ਹੈ ਰਿਟਨ ਉਹ ਕੁਆਲੀਫਾਈ ਕੀਤਾ, ਉਸ ਤੋਂ ਬਾਅਦ ਫਿਜ਼ੀਕਲ ਵੀ ਇਹਨਾਂ ਨੇ ਕੁਆਲੀਫਾਈ ਕੀਤਾ, ਅਤੇ ਹੁਣ ਇਹਨਾਂ ਦਾ ਨੈਕਸਟ ਟਾਰਗੇਟ ਜਿਹੜਾ ਹੈਗਾ ਉਹ ਪੰਜਾਬ ਪੀਸੀਐਸ ਨੂੰ ਲੈ ਕੇ।
ਠੀਕ ਹੈ। ਠੀਕ ਹੈ। ਕਿਹੜੇ ਨੇ ਸਟੂਡੈਂਟ?
ਹਾਂਜੀ।
ਇਹ ਨੇ। ਠੀਕ ਹੈ। ਤੁਹਾਡਾ ਪੰਜਾਬ ਪੁਲਿਸ ਦਾ ਕਲੀਅਰ ਹੋਇਆ ਪੇਪਰ?
ਹਾਂਜੀ ਸਰ।
ਠੀਕ ਹੈ। ਹੁਣ ਫਿਰ ਤੁਸੀਂ ਕਾਹਦੀ ਪੀਸੀਐਸ ਦੀ ਕਰ ਰਹੇ ਹੋ ਤਿਆਰੀ?
ਪੀ ਸੀ ਐਸ ਦੀ, ਹਾਂਜੀ।
ਠੀਕ ਹੈ। ਜਿਹੜਾ ਪੰਜਾਬ ਪੁਲਿਸ ਦਾ ਕਲੀਅਰ ਕੀਤਾ ਸੀਗਾ, ਉਹ ਵੀ ਇੱਥੋਂ ਪੜ੍ਹਿਆ ਸੀਗਾ ਤੁਸੀਂ?
ਹਾਂਜੀ, ਇੱਥੇ ਪੜ੍ਹੇ ਸੀ।
ਠੀਕ ਹੈ। ਉਹ ਵੀ ਫ੍ਰੀ ਦੇ ਵਿੱਚ ਆਨਲਾਈਨ ਕਲਾਸ ਲੱਗਦੀ ਸੀਗੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇੱਥੇ ਠੀਕ ਲੱਗਦਾ ਤੁਹਾਨੂੰ ਵੈਸੇ ਤਾਂ ਤੁਸੀਂ ਕੰਪੇਅਰ ਕਰਦੇ ਹੋਵੋਗੇ ਬਾਕੀਆਂ ਨਾਲ?
ਹਾਂਜੀ, ਬਹੁਤ ਵਧੀਆ ਪੜ੍ਹਾਉਂਦੇ ਆ, ਸਾਰੀ ਫੈਕਲਟੀ ਬਹੁਤ ਵਧੀਆ ਪੜ੍ਹਾਉਂਦੀ ਸਰ।
ਠੀਕ ਹੈ। ਚਲੋ ਠੀਕ ਹੈ ਬਾਈ ਜੀ, ਤੁਸੀਂ ਪੜ੍ਹ ਲਓ। ਤਾਂ ਜਸਪ੍ਰੀਤ ਭਾਜੀ, ਮੈਂ ਕਹਿੰਦਾ ਕਿ ਬਾਹਰ ਹੀ ਚੱਲਦੇ ਹਾਂ, ਬੱਚਿਆਂ ਨੂੰ ਕਲਾਸ ਲਾਉਣ ਦਿੰਦੇ ਹਾਂ। ਤਾਂ ਇਹ ਬੜੀ ਵਧੀਆ ਇੱਕ ਸੰਸਥਾ ਹੈਗੀ ਹੈ ਜਿਨ੍ਹਾਂ ਦੇ ਵੱਲੋਂ ਇਹ ਟੀਚਾ ਮਿੱਥਿਆ ਗਿਆ। ਤਾਂ ਤੁਸੀਂ ਟਾਰਗੇਟ ਫਿਰ ਕਿੰਨਾ ਰੱਖਿਆ ਹੋਇਆ ਜੀ ਕਿ ਬੱਚਿਆਂ ਨੂੰ ਕਿੱਥੋਂ ਤੱਕ ਲੈ ਕੇ ਜਾਣਾ ਔਰ ਕਿੰਨੇ ਕੁ ਬੱਚੇ ਤੁਸੀਂ ਅਫਸਰ ਬਣਾਉਣ ਦਾ ਸੋਚਿਆ ਹੋਇਆ?
ਦੇਖੋ ਜੀ, ਜਿਹੜਾ ਟਾਰਗੇਟ ਤਾਂ ਜਿੰਨਾ ਕਹਿ ਲਓ ਕਿ ਸਕਾਈ is the limit ਇਸ ਚੀਜ਼ ਦੇ ਵਿੱਚ।
ਜੀ।
ਮੈਂ ਜੋ ਮੇਰੀ ਇਹ ਕਹਿ ਲਓ ਕਿ ਜਿਹੜੀ ਪਰਸਨਲ ਜਿਹੜਾ ਮੇਰਾ ਟਾਰਗੇਟ ਹੈ ਕਿ ਪੰਜਾਬ ਦੀ ਮੋਸਟਲੀ ਹਰੇਕ ਆਰਗੇਨਾਈਜੇਸ਼ਨ, ਰਿਲੀਜੀਅਸ ਸੰਸਥਾਵਾਂ ਹੋਣ, ਕਲਚਰਲ ਐਸੋਸੀਏਸ਼ਨਸ ਹੋਣ, ਇਹ ਸਾਰੇ ਇਕੱਠੇ ਹੋ ਕੇ ਆਪਾਂ ਹਰ ਸਾਲ ਪੰਦਰਾਂ ਕੁ ਹਜ਼ਾਰ ਤੋਂ ਵੀਹ ਹਜ਼ਾਰ ਬੱਚਾ ਪੜ੍ਹਾਇਆ ਕਰੀਏ ਜੀ।
ਹੂੰ। ਜੀ। ਠੀਕ ਹੈ।
ਉਹਨਾਂ ਨੂੰ ਇਸ ਲੈਵਲ 'ਤੇ ਖੜ੍ਹਾ ਕਰੀਏ ਕਿ ਕਿਉਂਕਿ ਇਹਦੀ ਜਿਹੜੀ ਨਾ ਸਕਸੈਸ ਰੇਸ਼ੋ ਬਹੁਤ ਘੱਟ ਹੁੰਦੀ ਆ, ਕਿ ਜਾ ਕੇ ਨਾ ਕਰਦੇ ਕਰਦੇ ਵੀ ਜੇ ਦਸ ਪੰਦਰਾਂ ਹਜ਼ਾਰ ਪੜ੍ਹਾਵਾਂਗੇ ਤਾਂ ਸੌ ਬੱਚੇ ਆਪਣੇ ਨਿਕਲਣਗੇ, ਕਿਉਂਕਿ ਜਿਹੜਾ ਵਾਜੀਰੋ ਇੰਸਟੀਚਿਊਟ ਆ, ਜਿੱਦਾਂ ਉਹਨੇ ਤੀਹ ਪੈਂਤੀ ਹਜ਼ਾਰ ਜੇ ਬੱਚੇ ਪੜ੍ਹਾਉਂਦੇ ਆ ਤਾਂ ਉਹਨਾਂ ਦੇ ਸੌ ਡੇਢ ਸੌ ਨਿਕਲਦੇ ਆ।
ਠੀਕ ਹੈ। ਹੂੰ। ਠੀਕ ਹੈ।
ਸੋ ਇਹਦਾ ਇਹਦੀ ਜਿਹੜੀ ਰੇਸ਼ੋ ਬਹੁਤ ਘੱਟ ਆ।
ਠੀਕ ਹੈ।
ਸੋ ਅਸੀਂ ਸਕਸੈਸ ਰੇਟ। ਅਤੇ ਦੂਸਰੀ ਗੱਲ ਇਹ ਹੈ ਕਿ ਜਿਹੜਾ ਸਾਡਾ ਆਪਣਾ ਪਰਸਨਲ ਟਾਰਗੇਟ ਹੈ, ਦੇਖੋ ਔਨਲਾਈਨ ਤਾਂ ਜਿੰਨੇ ਵੱਧ ਤੋਂ ਵੱਧ ਬੱਚੇ ਸਾਨੂੰ ਜੁਆਇਨ ਕਰਨ, ਕਿਉਂਕਿ ਅਸੀਂ ਫੈਕਲਟੀ ਨੂੰ ਤਾਂ ਪੇ ਕਰ ਹੀ ਰਹੇ ਹਾਂ। ਅਤੇ ਜਿਹੜਾ ਜਲੰਧਰ ਅਸੀਂ ਆਫਲਾਈਨ ਸੈਂਟਰ ਖੋਲ੍ਹਿਆ, ਇਹਦੇ ਵਿੱਚ ਸਾਡੇ ਕੋਲ ਜਿਹੜੇ ਸਾਡਾ ਟਾਰਗੇਟ ਹੈ ਕਿ ਫਿਫਟੀ ਸਟੂਡੈਂਟਸ ਨੂੰ ਅਸੀਂ ਵਧੀਆ ਅਕੋਮੋਡੇਟ ਕਰ ਸਕਦੇ ਹਾਂ।
ਠੀਕ ਹੈ। ਠੀਕ ਹੈ। ਕੋਈ ਕ੍ਰਾਈਟੇਰੀਆ ਵੀ ਰੱਖਿਆ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ ਹੀ ਐਡਮਿਸ਼ਨ ਮਿਲੇਗੀ ਇੱਥੇ?
ਦੇਖੋ, ਆਨਲਾਈਨ ਸਾਡਾ ਜਿਹੜਾ ਸਭ ਤੋਂ ਪਹਿਲਾ ਕ੍ਰਾਈਟੇਰੀਆ ਕਿ ਸਾਡਾ ਜਿਹੜਾ ਸਟੂਡੈਂਟ ਇਕੱਲਾ ਪੰਜਾਬ ਦਾ ਹੋਣਾ ਚਾਹੀਦਾ, ਇਹ ਪੰਜਾਬ ਦੇ ਲਈ ਹੀ ਹੈਗਾ, ਪੰਜਾਬੀਆਂ ਦੇ ਲਈ ਇਹ ਪ੍ਰੋਜੈਕਟ ਹੈਗਾ ਆ।
ਠੀਕ ਹੈ।
ਦੂਜਾ ਜਿਹੜਾ ਇਹਦਾ ਇੱਕ ਕਹਿ ਲਓ ਕਿ ਕ੍ਰਾਈਟੇਰੀਆ ਇਹ ਹੈ ਕਿ ਆਨਲਾਈਨ ਜਿਹੜੇ ਹੈਗੇ ਸਟੂਡੈਂਟਸ, ਉਹ ਤਾਂ ਸਾਡਾ ਫਾਰਮ ਫਿਲ ਕਰਕੇ ਆ ਸਕਦੇ, ਕਿਉਂਕਿ ਉਹਦੇ ਵਿੱਚ ਕੋਈ ਇੱਦਾਂ ਨਹੀਂ ਹੈਗਾ।
ਹੂੰ
ਅਤੇ ਆਫਲਾਈਨ ਦੇ ਲਈ ਯੈਸ, ਡੈਫੀਨੇਟਲੀ ਸਾਡੇ ਕੋਲ ਕੋਈ ਆਊਗਾ, ਅਸੀਂ ਉਹਦਾ ਇੱਕ ਕਹਿ ਲਓ ਕਿ ਐਪਟੀਟਿਊਡ ਟੈਸਟ ਲੈਂਦੇ ਹਾਂ। ਜੇ ਉਹ ਕਲੀਅਰ ਕਰਦਾ ਹੈ ਤਾਂ ਤੁਸੀਂ, ਕਿਉਂਕਿ ਸਾਡੇ ਕੋਲ ਲਿਮਟਿਡ ਸੀਟਸ ਨੇ ਇੱਥੇ, ਉਹ ਕਲੀਅਰ ਹੁੰਦੇ ਸਾਰ ਹੀ ਅਸੀਂ ਉਹਨੂੰ ਇੱਥੇ ਨੂੰ ਕਹਿ ਲਓ ਕਿ ਲੈ ਰਹੇ ਹਾਂ।
ਹੂੰ ਠੀਕ ਹੈ। ਹੂੰ
ਜਿਹੜੇ ਆਨਲਾਈਨ ਕੋਰਸਿਸ ਵਾਲੇ ਜਦੋਂ ਆਪਾਂ ਗੱਲ ਕਰਦੇ ਹਾਂ, ਆਨਲਾਈਨ ਦੇ ਵਿੱਚ ਸਾਡਾ ਇੱਕ ਕਹਿ ਲਓ ਕਿ ਉਹਨਾਂ ਸਟੂਡੈਂਟਸ ਲਈ ਹੁੰਦਾ ਹੈ ਕਿ ਉਹ, ਕਿਉਂਕਿ ਕਈ ਵਾਰੀ ਲੱਗਦਾ ਕਿ ਫ੍ਰੀ ਆ, ਸਾਰੀਆਂ ਵੀਡੀਓਜ਼ ਜਿਹੜੀਆਂ ਡਾਊ ਉੱਥੇ ਸੇਵ ਹੋ ਜਾਂਦੀਆਂ ਸਾਡੀ ਐਪ ਦੇ ਉੱਤੇ, ਡਾਊਨਲੋਡ ਹੋ ਕੇ ਸੇਵ ਹੋ ਰਹੀਆਂ ਹੈ, ਕਿ ਅਸੀਂ ਨਾ ਵੀ ਕਰਾਂਗੇ, ਅਸੀਂ ਮਹੀਨੇ ਬਾਅਦ ਇਕੱਠੀਆਂ ਪੜ੍ਹ ਲਾਂਗੇ ਜਾਂ ਕੁਛ ਕਰ ਲਾਂਗੇ ਜਾਂ ਦੇਖ ਲਾਂਗੇ ਨਾ।
ਹੂੰ ਠੀਕ ਹੈ। ਹਾਂ।
ਉਸ ਚੀਜ਼ ਨੂੰ ਰੋਕਣ ਦੇ ਲਈ ਅਸੀਂ ਕੀ ਕੀਤਾ ਕਿ ਅਸੀਂ ਨਾ ਇੱਕ ਵੀਕਲੀ ਟੈਸਟ ਸੀਰੀਜ਼ ਰੱਖੀ ਆ।
ਠੀਕ ਹੈ।
ਸੋ ਸਾਡਾ ਇਹੀ ਹੈ ਕਿ ਉਹ ਆਪਣੇ ਟੈਸਟ ਨੂੰ ਸਕਿਪ ਨਾ ਕਰੇ।
ਠੀਕ ਹੈ।
ਸੋ ਜੇ ਉਹ ਰੈਗੂਲਰਲੀ ਕੋਈ ਸਕਿਪ ਕਰਦਾ ਤਾਂ ਫਿਰ ਅਸੀਂ ਉਹਨੂੰ ਇੱਕ ਰੈੱਡ ਮਾਰਕ ਲਾ ਕੇ ਅਤੇ ਉਹਨੂੰ ਅਸੀਂ ਉੱਥੋਂ ਫਿਰ ਐਪ ਚੋਂ ਕੱਢ ਦਿੰਦੇ ਹਾਂ।
ਠੀਕ ਹੈ।
ਹਾਂਜੀ।
ਆਮ ਤੌਰ 'ਤੇ ਇੱਕ ਗੱਲ ਕਹੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਹੁਣ ਬੱਚੇ ਵੱਡੇ ਅਫਸਰਾਂ 'ਤੇ ਤੈਨਾਤ ਹੋਣੇ ਘੱਟ ਗਏ, ਨੌਜਵਾਨਾਂ ਦਾ ਰੁਝਾਨ ਜਿਹੜਾ ਵਿਦੇਸ਼ਾਂ ਵੱਲ ਜਾਣ ਨੂੰ ਸ਼ੁਰੂ ਕਰ ਗਿਆ।
ਹੂੰ ਹੂੰ
ਬੱਚਾ ਵੀ ਇਹ ਸੋਚਦਾ ਕਿ ਚਾਰ ਪੰਜ ਸਾਲ ਮੈਂ ਇੱਥੇ ਟੈਸਟਾਂ ਦੀ ਤਿਆਰੀ ਕਰੂੰਗਾ, ਪਤਾ ਨਹੀਂ ਕਲੀਅਰ ਹੋਣਾ ਕਿ ਜਾਂ ਨਹੀਂ ਹੋਣਾ, ਉਸ ਪਾਸੇ ਨੂੰ ਚਲਾ ਗਿਆ। ਰੁਝਾਨ ਮੁੜਦਾ ਨਜ਼ਰ ਆਉਂਦਾ ਤੁਹਾਨੂੰ?
ਅੱਗੇ ਨਾਲੋਂ ਫਰਕ ਪਿਆ ਜੀ, ਕਿਉਂਕਿ ਇਹ ਦੋ ਸਾਲ ਪਹਿਲਾਂ ਜਦੋਂ ਸ਼ੁਰੂ ਕੀਤਾ ਸੀ ਨਾ, ਉਹਦੇ ਨਾਲ ਜਿਹੜੇ ਕੁਆਲਿਟੀ ਆਫ ਸਟੂਡੈਂਟਸ ਉਹ ਬਹੁਤ ਜ਼ਿਆਦਾ ਵਧੇ ਆ।
ਹੂੰ ਠੀਕ ਹੈ।
ਦੇਖੋ, ਜਦੋਂ ਕਹਿ ਲਓ ਕਿ ਜਦੋਂ ਰਿਵਾਈਵਲ ਆਉਂਦਾ ਆ ਨਾ ਜੀ, ਉਹ ਕਿਸੇ ਤੋਂ ਵੀ ਆ ਜਾਂਦਾ ਆ।
ਹੂੰ ਠੀਕ ਹੈ।
ਜਿੱਦਾਂ ਹੁਣ ਮੈਂ ਤੁਹਾਨੂੰ ਇੱਕ ਫੋਰ ਐਗਜ਼ਾਮਪਲ ਦਿੰਦਾ, ਇੱਕ ਮੀਨਾ ਕਮਿਊਨਿਟੀ ਹੈ ਜੀ ਰਾਜਸਥਾਨ ਦੀ।
ਠੀਕ ਹੈ। ਜੀ।
ਅੱਜ ਉਸ ਕਮਿਊਨਿਟੀ ਦੇ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਆਫੀਸਰਸ ਹੈਗੇ ਆ ਜੀ।
ਅੱਛਾ।
ਤਿੰਨ ਆਫੀਸਰ ਆਪਣੇ ਤੇ, ਇੱਕ ਆਈ ਪੀ ਐਸ, ਦੋ ਆਈ ਏ ਐਸ ਪੰਜਾਬ ਦੇ ਵਿੱਚ ਹੀ ਆ।
ਠੀਕ ਹੈ।
ਤੇ ਇਹੋ ਹੀ ਮੀਨਾ ਕਮਿਊਨਿਟੀ ਆ ਜਿਹੜੀ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਗੋਰਿਆਂ ਦੇ ਟਾਈਮ ਦੇ ਵਿੱਚ ਨਾ ਜੀ, ਇੱਕ ਗੋਰਿਆਂ ਨੇ ਇੱਕ ਕ੍ਰਿਮੀਨਲ ਟ੍ਰਾਈਬਸ ਐਕਟ ਬਣੀ ਹੁੰਦੀ ਸੀਗੀ, ਉਹ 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 ਕਮਿਊਨਿਟੀ ਨੂੰ ਕ੍ਰਿਮੀਨਲਸ ਗਿਣਿਆ ਜਾਂਦਾ ਸੀਗਾ।
ਠੀਕ ਹੈ। ਅੱਛਾ।
ਤੇ ਉਹ ਅੱਜ ਤੁਹਾਡੇ ਉਹੀ ਕਮਿਊਨਿਟੀ ਨੇ ਆਪਣੇ ਆਪ ਨੂੰ ਕਿ ਅਸੀਂ ਬਦਲਣਾ ਆ, ਤੇ ਉਹ ਅੱਜ ਤੁਹਾਨੂੰ ਸਭ ਤੋਂ ਵੱਧ I S I P S ਦੇ ਦਿੱਤੇ ਹੋਏ ਇੱਕ ਕੌਮ ਨੇ ਜੀ, ਇੱਕ ਕਮਿਊਨਿਟੀ, ਛੋਟੀ ਜਿਹੀ ਕਮਿਊਨਿਟੀ ਹੈ ਜੀ ਉਹ ਰਾਜਸਥਾਨ।
ਹਾਂ ਹਾਂ। ਠੀਕ ਹੈ।
ਸੋ ਤੁਸੀਂ ਐਗਜ਼ਾਮਪਲ ਸੈੱਟ ਕਰ ਸਕਦੇ ਆ।
ਬੜੀ ਵੱਡੀ ਗੱਲ ਹੈ ਇਹ।
ਹਾਂਜੀ, ਹੈ ਨਾ।
ਹਾਂ।
ਤੁਸੀਂ ਹੁਣ ਇੱਕ ਦੂਜਾ ਇੱਕ ਮਾਧੋ ਪੱਟੀ ਪਿੰਡ ਪੈਂਦਾ ਜੀ ਯੂਪੀ ਦੇ ਵਿੱਚ, ਜੌਨਪੁਰ I think district ਦੇ ਵਿੱਚ ਪੈਂਦਾ।
ਜੀ। ਹੂੰ
ਤਰਵੰਜਾ ਅਫਸਰ ਉਸ ਪਿੰਡ ਦੇ ਆ ਜੀ ਪੰਜਾਬ ਇਸ ਟਾਈਮ ਇੰਡੀਆ 'ਚ ਜਿਹੜੇ ਸਰਵ ਕਰ ਰਹੇ ਆ।
ਅੱਛਾ।
ਸੋ ਸੋ ਜੇ ਕਰਨਾ ਹੋਵੇ, ਇਹਦੇ ਲਈ ਇੱਕ ਕਹਿ ਲਓ ਕਿ ਇੱਕ ਫਲੇਮ ਪੈਦਾ ਕਰਨ ਦੀ, ਚਿੰਗਾਰੀ ਪੈਦਾ ਕਰਨ ਦੀ ਲੋੜ ਆ।
ਹਾਂ। ਹੂੰ
ਅਸੀਂ ਹੁਣ ਇਸ time H E P C we I think twenty five students ਉਹਨਾਂ ਨੇ ਲਏ ਆ, ਸਿੱਖ ਸਟੱਡੀ ਸਰਕਲ ਵਾਲਿਆਂ ਨੇ ਕੋਲ ਸਟੂਡੈਂਟਸ ਹੈਗੇ ਆ।
ਹਾਂ। ਹੂੰ
ਸੋ ਕਾਫੀਆਂ ਨੇ ਇਸ ਵਾਰੀ ਸ਼ੁਰੂ ਕੀਤਾ, ਈਵਨ ਗਵਰਨਮੈਂਟ ਪਲਾਨ ਕਰ ਰਹੀ ਆ। ਸੋ ਇਹ ਸਾਰੀ ਸਟੇਟ ਦਾ ਇੱਕ ਕਲੈਕਟਿਵ ਐਫਰਟ ਹੋਣਾ ਚਾਹੀਦਾ ਹੈ ਜੀ, ਕਿਉਂਕਿ ਐਂਡ ਆਫ ਦਾ ਡੇ ਇਹ ਸਟੂਡੈਂਟਸ ਨੇ ਸਰਵ ਤਾਂ ਜਿਹੜਾ ਨੇਸ਼ਨ ਨੂੰ ਜਾਂ ਸਟੇਟ ਨੂੰ ਹੀ ਕਰਨਾ ਆ।
ਠੀਕ ਹੈ। ਹਾਂ। ਹੂੰ
ਇਹ ਇੱਕ ਆਰਗੇਨਾਈਜੇਸ਼ਨ ਇੱਕ ਉਹਦਾ ਕਹਿ ਲਓ ਕਿ ਇੱਕ ਪਾਰਟ, ਇੱਕ ਡ੍ਰੌਪ ਆਫ the ocean ਆ।
ਬਿਲਕੁਲ।
ਠੀਕ ਹੈ ਜੀ। ਸੋ ਅਸੀਂ ਅਸੀਂ ਸਾਡੀ ਇਹੀ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਇਹਨੂੰ, ਇਸ ਜਿਹੜੇ ਪ੍ਰੋਜੈਕਟ ਨੂੰ ਅੱਗੇ ਲੈ ਕੇ ਜਾਈਏ।
ਜਦੋਂ ਤੁਸੀਂ ਫਿਰ ਇਹ ਪ੍ਰੋਜੈਕਟ ਦੇ ਅੰਦਰ ਦੇਖਿਆ ਆ ਕੇ, ਤੁਸੀਂ ਫੀਲ ਕੀਤਾ ਕਿ ਬਹੁਤ ਸਾਰੇ ਬੱਚੇ ਸੀਗੇ ਜਿਹੜੇ ਕੁਝ ਬਣਨਾ ਚਾਹੁੰਦੇ ਸੀਗੇ ਪਰ ਪੈਸੇ ਕਰਕੇ ਬਣ ਨਹੀਂ ਪਾਏ?
ਅ, ਅਸਲ ਦੇ ਵਿੱਚ ਨਾ ਜੀ, ਇਹ ਜਿਹੜਾ ਮੈਂ ਤੁਹਾਨੂੰ ਦੱਸਦਾ ਜੀ, ਇਹ ਜਿਹੜਾ ਪ੍ਰੋਜੈਕਟ ਹੈ ਨਾ ਇਹ ਇਕੱਲਾ ਗਰੀਬ ਅਮੀਰ ਜਾਂ ਕਹਿ ਲਓ ਕਿ ਅ, ਉਹ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਕੀ ਹੁੰਦਾ ਕਿ ਇੱਕ ਤਾਂ ਬੱਚੇ ਦਾ ਮੈਂਟਲ ਐਂਡ ਫਿਜ਼ੀਕਲੀ ਜਿਹੜਾ ਉਹ ਬੱਚਾ ਇਨਵੋਲਵ ਹੋ ਜਾਂਦਾ ਨਾ ਉਹਦੇ ਵਿੱਚ, ਸਾਈਕੋਲੋਜੀਕਲੀ ਇਹਦੇ ਵਿੱਚ ਵੜ ਜਾਂਦਾ ਆ।
ਜੀ, ਹਾਂ
ਕਿਉਂਕਿ ਇਹ 'ਚ ਸਕਸੈਸ ਰੇਸ਼ੋ ਬਹੁਤ ਹੀ ਘੱਟ ਆ।
ਹੂੰ
ਸਕਸੈਸ ਰੇਸ਼ੋ ਘੱਟ ਹੋਣ ਲੱਗੇ ਤੁਹਾਨੂੰ ਬੱਚੇ ਨੂੰ ਮੈਂਟਲੀ ਵੀ ਪ੍ਰਿਪੇਅਰ ਕਰਨਾ ਬੜਾ ਜ਼ਰੂਰੀ ਆ ਕਿ ਤੁਸੀਂ ਚਾਰ ਸਾਲ ਆਪਣੀ ਜ਼ਿੰਦਗੀ ਦੇ ਲਾਏ ਪਰ ਤੁਸੀਂ ਕੁਝ ਨਹੀਂ ਬਣੇ।
ਬਿਲਕੁਲ।
ਠੀਕ ਹੈ ਜੀ, ਇੱਕ ਤਾਂ ਉਹ ਚੀਜ਼ ਹੋ ਜਾਂਦੀ ਹੈ।
ਰਾਈਟ।
ਉਹਦੇ ਲਈ ਅਸੀਂ ਪ੍ਰੋਪਰ ਉਹਨਾਂ ਨੂੰ ਐਥਿਕਸ ਦੇ ਪਲੱਸ ਉਹਨਾਂ ਨੂੰ ਸਾਈਕ, ਕਿਉਂਕਿ ਜਿਹੜੇ ਸਾਡੇ ਪ੍ਰੋਜੈਕਟ ਮੈਨੇਜਰ ਹੈ ਨਾ, ਉਹ ਚਾਈਲਡ ਬਿਹੇਵੀਅਰ ਸਪੈਸ਼ਲਿਸਟ ਹੈਗੇ ਆ।
ਠੀਕ ਹੈ।
ਇਸ ਪ੍ਰੋਜੈਕਟ ਨੂੰ ਦੇਖ ਰਹੇ ਆ ਜਿਹੜੇ।
ਓਕੇ।
ਦੂਸਰੀ ਫਾਈਨੈਂਸ਼ੀਅਲੀ ਦੇਖੋ, ਜ਼ਿਆਦਾਤਰ ਜਿਹੜੀ ਸਾਡੀ ਇੰਡੀਆ ਦੀ ਜਿਹੜੀ ਪਾਪੂਲੇਸ਼ਨ ਆ ਪੂਅਰ ਦੇ ਨਾਲ, ਦੂਜੀ ਇੱਕ ਹੈਗੀ ਲੋਅਰ ਮਿਡਲ ਕਲਾਸ ਪਾਪੂਲੇਸ਼ਨ ਬਹੁਤ ਜ਼ਿਆਦਾ ਆ ਜਾਂ ਅਪਰ ਮਿਡਲ ਕਲਾਸ ਵੀ ਆਪਾਂ ਜੇ ਗੱਲ ਕਰ ਲੈਂਦੇ ਆ।
ਜੀ,
ਇਸ ਦਾ ਜੇ ਆਪਾਂ ਦਿੱਲੀ ਜਾ ਕੇ ਤਿਆਰੀ ਕਰਦੇ, ਅੱਠ ਤੋਂ ਦਸ ਲੱਖ ਰੁਪਈਆ ਸਾਡਾ ਸਾਲ ਦਾ ਖਰਚਾ ਆਉਂਦਾ ਆ।
ਠੀਕ ਹੈ।
ਜੇ ਤਿੰਨ ਤੋਂ ਚਾਰ ਸਾਲ ਬੱਚਾ ਤਿਆਰੀ ਕਰਦਾ ਤਾਂ ਚਾਲੀ ਲੱਖ ਕਿਹੜੀ ਫੈਮਿਲੀ ਅਫੋਰਡ ਕਰ ਸਕਦੀ? I think middle class ਵੀ ਨਹੀਂ ਕਰ ਪਾਉਂਦੀ।
ਨਹੀਂ ਕਰ।
ਸੋ ਇਹ ਗੱਲ ਗਰੀਬ ਅਮੀਰ ਦੀ ਨਹੀਂ ਹੈ, ਗੱਲ ਅਫੋਰਡੇਬਿਲਟੀ ਦੀ ਆ।
ਠੀਕ ਹੈ।
ਤੇ ਅਫੋਰਡ ਹੋਣ ਦੇ ਬਾਅਦ ਚਾਲੀ ਲੱਖ, ਅਗਰ ਬੱਚੇ ਨੂੰ ਇਹ ਲੱਗੇ ਕਿ ਮੈਂ ਚਾਲੀ ਲੱਖ ਰੁਪਈਆ ਲਾ ਦਿੱਤਾ ਤੇ ਮੈਂ ਸਕਸੈਸ ਨਹੀਂ ਹੋਇਆ, ਉਹ I think ਉਹਦੀ ਪੂਰੀ ਜ਼ਿੰਦਗੀ ਲਈ ਉਹ ਟਰੋਮੇ 'ਚ ਰਹਿੰਦਾ, ਮੈਂਟਲ ਟਰੋਮੇ ਦੇ ਵਿੱਚ।
ਜਿਵੇਂ ਤੁਸੀਂ ਦੱਸਿਆ ਕਿ ਸੱਠ ਬੱਚੇ ਲਗਭਗ ਹੋ ਗਏ ਸਿਲੈਕਟ ਜਿਨ੍ਹਾਂ ਨੌਕਰੀਆਂ ਲੈਣੀਆਂ, ਮੈਂ ਚਾਹੁੰਦਾ ਕਿ ਇੱਕ ਦੋ ਕੋਈ ਕੇਸ ਸਟੱਡੀ ਕਿਸੇ ਦੀ ਸਾਂਝੀ ਕਰਿਓ ਕਿ ਜਿਹੜਾ ਵਾਕਈ ਬੜਾ ਲੋੜਵੰਦ ਸੀਗਾ, ਕਿ ਜਿਹਨੂੰ ਵਾਕਈ ਲੋੜ ਸੀਗੀ ਕਿ ਫ੍ਰੀ ਚ ਐਜੂਕੇਸ਼ਨ ਉਹਨੂੰ ਮੁਹੱਈਆ ਹੋਵੇ ਤਾਂ ਮੈਂ ਕੁਝ ਬਣ ਕੇ ਦਿਖਾਵਾਂ।
ਹਾਂਜੀ। ਹਾਂਜੀ। ਬਿਲਕੁਲ ਜੀ, ਮੈਂ ਤੁਹਾਨੂੰ ਡੈਫੀਨਿਟਲੀ ਸਾਡੇ ਕੁਝ ਸਟੂਡੈਂਟਸ ਹੈਗੇ ਆ, ਉਹਨਾਂ ਨਾਲ ਮੈਂ ਪੰਜ ਇੱਕ ਛੱਡੋ, ਮੈਂ ਤੁਹਾਨੂੰ ਦਸ ਪੰਦਰਾਂ ਇਦਾਂ ਦੇ ਮਿਲਾ ਦੇਵਾਂਗੇ ਜਿਹੜੇ ਬਹੁਤ ਹੀ ਅਮ, ਕਹਿ ਲਓ ਕਿ ਹੰਬਲ ਬੈਕਗ੍ਰਾਉਂਡ ਤੋਂ ਹੈਗੇ ਆ।
ਹਾਂ ਠੀਕ ਹੈ।
ਤੇ ਜਿਨ੍ਹਾਂ ਨੂੰ ਮੈਨੂੰ ਲੱਗਦਾ ਨਹੀਂ ਸੀਗਾ ਕਿ ਅਗਰ ਨਾ ਸਬਰ ਫਾਊਂਡੇਸ਼ਨ ਜਾਂ ਖਾਲਸਾ ਏਡ ਉਹਨਾਂ ਦਾ ਹੱਥ ਫੜਦੀ ਤੇ ਉਹ ਇੱਥੇ ਤੱਕ ਪਹੁੰਚ ਪਾਉਂਦੇ ਜੀ।
ਹਾਂ ਠੀਕ ਹੈ, ਹੁਣ ਅਫਸਰ ਬਣੇ ਹੋਏ ਨੇ ਉਹ?
ਹਾਂਜੀ ਹਾਂਜੀ।
ਠੀਕ ਹੈ। ਇਹ ਫਿਰ ਜਿਵੇਂ ਬੱਚਾ ਸਿਲੈਕਟ ਹੋ ਜਾਂਦਾ, ਮੈਨੂੰ ਲੱਗਦਾ ਕਿ ਇਦੋਂ ਵੱਡਾ ਤਾਂ ਕੋਈ ਸਕੂਨ ਵੀ ਨਹੀਂ ਹੁੰਦਾ ਹੋਊਗਾ ਕਿ ਬੱਚਾ ਕੋਈ ਅ, ਵਾਕਈ ਅ, ਖੁਸ਼ੀ ਦੇ ਨਾਲ ਤੁਹਾਡੇ ਕੋਲ ਆਉਂਦਾ ਕਿ ਮੇਰੀ ਸਿਲੈਕਸ਼ਨ ਹੋ ਗਈ ਹੈ।
ਦੇਖੋ, ਇਹਦੇ ਵਿੱਚ ਤੁਹਾਨੂੰ ਮੈਂ ਦੱਸਦਾ ਜੀ, ਮੈਂ ਮੈਂ ਆਪਣੀ ਜਿਹੜੀ ਐਜੂਕੇਸ਼ਨ ਪਾਰਟ, ਈਵਨ ਮੈਂ ਜਦੋਂ ਕੁਝ ਜਦੋਂ ਵੀ ਕੋਈ ਨਵਾਂ ਸੈਸ਼ਨ ਸ਼ੁਰੂ ਹੁੰਦਾ ਨਾ, ਪਹਿਲਾ ਸੈਸ਼ਨ ਮੈਂ ਅੱਧਾ ਘੰਟਾ ਘੰਟਾ ਇਹਨਾਂ ਨਾਲ ਗੱਲਬਾਤ ਜਦੋਂ ਸਟੂਡੈਂਟਸ ਨਾਲ ਕਰਦਾ ਹਾਂ, ਮੇਰੀ ਇੱਕੋ ਗੱਲ ਹੁੰਦੀ ਹੈ ਕਿ ਦੇਖੋ, ਇਹਦੇ ਇਹ ਕੋਈ ਸਾਡਾ ਕੋਈ ਬਿਜ਼ਨਸ ਇਨੀਸ਼ੀਏਟਿਵ ਨਹੀਂ ਹੈਗਾ, ਇਹ ਸਾਡਾ ਕਾਰੋਬਾਰ ਨਹੀਂ ਹੈਗਾ, ਅਸੀਂ ਤੁਹਾਡੇ ਕੁਝ ਕਮਾਉਣਾ ਨਹੀਂ ਹੈਗਾ।
ਹੂੰ
ਇਹ ਸੰਗਤ ਦਾ ਦਿੱਤਾ ਹੋਇਆ ਇੱਕ ਇੱਕ ਪੈਸਾ ਆ ਜੇ ਤੇ ਤੁਸ ਤੁਹਾਡੀ ਵੀ ਹੰਡਰਡ ਪਰਸੈਂਟ ਜ਼ਿੰਮੇਵਾਰੀ ਬਣਦੀ, ਸਾਡੀ ਵੀ ਬਣਦੀ ਆ, ਕਿਉਂਕਿ ਅਸੀਂ ਜਵਾਬਦੇਹ ਹਾਂ ਸੁਸਾਇਟੀ ਦੇ ਜਿਹੜੀ ਸਾਨੂੰ ਫੰਡ ਕਰ ਰਹੀ ਆ।
ਜੀ,
ਸੋ ਸਾਡੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਵੱਡੀ ਆ।
ਬਿਲਕੁਲ।
ਸਾਡੀ ਜ਼ਿੰਮੇਵਾਰੀ ਉਹਦੇ ਬਾਅਦ ਕੀ ਆ, ਜਦੋਂ ਬੱਚਾ ਸਕਸੈਸ ਹੁੰਦਾ ਆ, ਜੇ ਆਉਂਦਾ ਆ, ਸੋ ਸਾਨੂੰ ਇੱਕ ਪੀਸ ਓਬਵੀਅਸਲੀ, ਇੱਕ ਜਾਣੀ ਕਿ ਸ਼ਾਂਤੀ ਜ਼ਰੂਰ ਮਿਲਦੀ ਕਿ ਹਾਂ ਯਾਰ, ਅਸੀਂ ਉਹ ਜਿਹੜਾ ਪੈਸਾ ਸਹੀ ਪਾਸੇ ਲਾ ਰਹੇ ਹਾਂ।
ਹਾਂ
ਕਿਉਂਕਿ ਇਹਦੇ ਵਿੱਚ ਕੋਈ ਪ੍ਰੋਫਿਟ ਨਹੀਂ ਹੋਏਗਾ।
ਬਿਲਕੁਲ।
ਜੇ ਪ੍ਰੋਫਿਟ ਨਾ ਹੋਵੇ ਤਾਂ ਅਸੀਂ ਆਨਸਰੇਬਿਲਟੀ ਟੂ ਦਾ ਸੁਸਾਇਟੀ ਜਿਹੜੀ ਆ, ਇਹਦੇ ਕਰਕੇ ਸਾਨੂੰ ਤਾਂ ਹੀ ਲਾਈਕ ਬਹੁਤ ਵਧੀਆ ਲੱਗਦਾ ਹੈ ਜੀ ਕਿ ਚਲੋ ਕਿ ਚਲੋ ਬੱਚਾ ਅੱਗੇ ਨਿਕਲਦਾ ਆ। ਹੁਣ ਉਹ ਇੱਕ ਤੁਹਾਨੂੰ ਸਟੂਡੈਂਟ ਨੂੰ ਤੁਸੀਂ ਹੁਣੀ ਜਿੱਦਾਂ ਮਿਲੇ ਆ, ਸੋ ਉਹ ਕਾਂਸਟੇਬਲ ਕਲੀਅਰ ਕਰ ਗਏ ਤੇ ਪਰ ਉਹ ਕਹਿੰਦੇ ਕਿ ਹਾਂ, ਮੈਂ ਇਹਨੂੰ ਅਜੇ ਜੁਆਇਨ ਨਹੀਂ ਕਰਨਾ, ਮੈਂ ਪੀ ਸੀ ਐਸ ਵੀ ਕਰਨਾ।
ਠੀਕ ਹੈ।
ਇਹ ਕਿਉਂਕਿ ਅਸੀਂ ਕੌ- ਇਹ ਪੇਪਰ ਤਾਂ ਦਵਾਇਆ ਸੀਗਾ ਕਿਉਂਕਿ ਪੰਜ ਸਾਲ ਸਾਡੀ ਕੋਈ ਜੌਬਸ ਨਿਕਲੀਆਂ ਨਹੀਂ ਪੰਜਾਬ ਦੇ ਵਿੱਚ ਪਿਛਲੇ ਪੰਜ ਸਾਲਾਂ ਦੇ ਵਿੱਚ।
ਹੂੰ ਠੀਕ ਹੈ।
ਇਹਦੀ ਨੋਟੀਫਿਕੇਸ਼ਨ ਹੀ ਹੁਣ ਆਈ ਹੈ ਜਾ ਕੇ।
ਪੀਸੀਐਸ ਦੀ, ਹਾਂ।
ਹਾਂਜੀ, ਜੇ ਨੋਟੀਫਿਕੇਸ਼ਨ ਪੰਜ ਸਾਲਾਂ ਬਾਅਦ ਆਈ ਆ।
ਹੂੰ ਹੂੰ
ਸੋ ਉਹ ਕਈ ਸਟੂਡੈਂਟਸ ਨੂੰ ਅਸੀਂ ਕਿਹਾ ਕਿ ਤੁਸੀਂ ਸਾਰੇ ਐਗਜ਼ਾਮ ਦਿਓ,
ਹਾਂ
ਕਿਉਂਕਿ ਐਗਜ਼ਾਮ ਦੇਣ 'ਚ ਤਾਂ ਕੋਈ ਮਨਾਹੀ ਨਹੀਂ ਹੈਗੀ।
ਹੂੰ
ਤੁਸੀਂ ਸਾਰੇ ਐਗਜ਼ਾਮ ਦਿਓ, ਕਿਤੇ ਸਿਲੈਕਸ਼ਨ ਹੁੰਦੀ ਨਾ ਜੁਆਇਨ ਕਰੋ, ਐਟਲੀਸਟ ਤੁਹਾਨੂੰ ਆਪਣਾ ਕੈਲੀਬਰ ਤਾਂ ਪਤਾ ਲੱਗੂਗਾ ਨਾ।
ਠੀਕ ਹੈ। ਹੂੰ ਐਕਸਪੀਰੀਅੰਸ ਤਾਂ ਹੁੰਦਾ।
ਐਕਸਪੀਰੀਅੰਸ ਵੀ ਆਉਂਦਾ, ਕੈਲੀਬਰ ਵੀ ਪਤਾ ਲੱਗ ਜਾਂਦਾ ਕਿ ਮੈਂ ਕਿੱਥੇ ਸਟੈਂਡ ਕਰਦਾ ਆ।
ਹਾਂ, ਬਿਲਕੁਲ।
ਸੋ ਹੁਣ ਜੇ ਉਹ ਸਾਡੇ ਅਰਾਊਂਡ ਕਹਿ ਲਓ ਕਿ ਜੇ ਪੰਜਾਹ ਸੱਠ ਸਟੂਡੈਂਟ ਨਿਕਲੇ ਆ, I think ਉਹ ਸਾਰੇ ਰੀਅਪੀਅਰ ਪੀਸੀਐਸ ਲਈ ਵੀ ਕਰਨਗੇ ਜੀ।
ਹਾਂ। ਹੂੰ ਜਿਵੇਂ ਫਿਰ ਇਹ ਪੀਸੀਐਸ ਤੇ ਆਈਏਐਸ ਦੀ ਟ੍ਰੇਨਿੰਗ ਦੇਣੀ ਹੈ ਜਿਹੜੇ ਟੀਚਰ ਤੁਸੀਂ ਰੱਖੇ ਆ, ਸੁਭਾਵਿਕ ਹੈ ਕਿ ਜਾਂ ਤਾਂ ਇਹਨਾਂ ਨੇ ਫਿਰ ਇੰਟਰਵਿਊ ਵਗੈਰਾ ਦਿੱਤੇ ਹੋਣਗੇ ਜਾਂ ਇਹ ਉਸ ਲੈਵਲ ਤੇ ਗਏ ਹੋਣਗੇ ਜਿਹੜੇ ਟੀਚਰ ਪੜ੍ਹਾ ਰਹੇ ਨੇ, ਤਾਂ ਉਹਨਾਂ ਦੀਆਂ ਮੈਨੂੰ ਲੱਗਦਾ ਕਿ ਤਨਖਾਹਾਂ ਵੀ ਬਹੁਤ ਹੁੰਦੀਆਂ ਹੋਣਗੀਆਂ, ਇਹ ਤਾਂ ਫਿਰ ਮੈਨੂੰ ਲੱਗਦਾ ਖਰਚਾ ਵੀ ਬਹੁਤ ਜਾਂਦਾ ਹੋਊਗਾ।
ਹਾਂਜੀ, ਸਾਡੇ ਕੋਲ ਮੋ- ਹਾਂਜੀ ਜੀ, ਸਾਡਾ ਜਿਹੜਾ ਮ- ਕਾਫੀ ਬਜਟ ਹੈ ਜੀ ਸਾਡਾ, ਜੇ ਦੇਖਿਆ ਜਾਵੇ ਐਨੂਅਲ ਬਜਟ ਕਰੋੜਾਂ ਤੱਕ ਪਹੁੰਚ ਚੁੱਕਾ ਹੈ।
ਠੀਕ ਹੈ।
ਹਾਂਜੀ, ਹਾਂਜੀ, ਕੱਲੀ ਕੱਲੀ ਜਿਹੜੀ ਸੈਲਰੀ ਹੈ, ਹਾਂਜੀ।
ਇਹਨਾਂ ਟੀਚਰਾਂ ਦੀਆਂ ਤਨਖਾਹਾਂ ਹੀ? ਠੀਕ ਹੈ।
ਹਾਂਜੀ।
ਇਹ ਫਿਰ ਟੀਚਰ ਬਾਹਰੋਂ ਵੀ ਨੇ ਕਿ ਪੰਜਾਬ ਦੇ ਹੀ ਨੇ ਸਾਰੇ?
ਨਹੀਂ, ਡਿਫਰੈਂਟ, ਜਿਸ ਕੁਛ ਕਹਿ ਲਓ ਕਿ ਪੰਜਾਬ ਦੇ ਆ, ਕੁਛ ਦਿੱਲੀ ਦੇ ਆ, ਕੁਛ ਬਾਹਰ ਬਾਹਰ ਸਟੇਟਸ ਦੇ ਵੀ ਹੈਗੇ ਆ ਜੀ।
ਠੀਕ ਹੈ। ਮੈਂ ਚਾਹੁੰਦਾ ਕਿ ਇੱਕ ਵਾਰ ਕਲੀਅਰ ਜ਼ਰੂਰ ਕਰ ਦਿਓ, ਕਿਉਂਕਿ ਕਈ ਵਾਰੀ ਲੋਕਾਂ ਨੂੰ ਹੁੰਦਾ ਕਿ ਫ੍ਰੀ ਦੇ ਵਿੱਚ ਤਾਂ ਹੈ, ਬਹੁਤ ਸਾਰੇ ਇਹੋ ਜਿਹੇ ਵੀ ਨੇ ਜਿਹੜੇ ਐਡਮਿਸ਼ਨ ਦੇ ਨਾਂ ਦੇ ਉੱਪਰ ਹੀ ਬਹੁਤ ਚਾਰਜ ਕਰ ਲੈਂਦੇ ਨੇ ਫਿਰ।
ਕਿਉਂਕਿ ਜੇ ਨਹੀਂ ਨਹੀਂ, ਐਡਮਿਸ਼ਨ ਦਾ ਤਾਂ ਇੱਕ ਪੈਨੀ ਨਹੀਂ ਹੈਗਾ। ਸਗੋਂ ਜਿਹੜੀ ਐਪ ਆ ਨਾ, ਮੈਂ ਤੁਹਾਨੂੰ ਦੱਸਦਾ, ਜਿਹੜੀ ਸਾਡੀ ਐਪ ਹੈ ਨਾ, ਉਹਦੇ ਵਿੱਚ ਵੀ ਜਿਹੜੇ I think twenty thirty rupees enrolment ਦੇ ਆ ਨਾ ਐਪ ਲੈਂਦੀ ਆ, ਉਹ ਵੀ ਅਸੀਂ ਪੇ ਕਰ ਰਹੇ ਹਾਂ, ਕਿ ਵੀਹ ਰੁਪਏ ਵੀ ਨਹੀਂ, ਕਿਸੇ ਦਸ ਰੁਪਏ ਵੀ ਨਹੀਂ ਲੈ ਰਹੇ ਹੈਗੇ।
ਹਾਂ ਹਾਂ ਠੀਕ ਹੈ।
ਕਿ ਈਵਨ ਜੇ ਕੋਈ ਬੱਚਾ ਬੁੱਕਸ ਨਹੀਂ ਅਹ, ਕਹਿ ਲਓ ਕਿ ਅਫੋਰਡ ਕਰ ਪਾ ਰਿਹਾ, ਅਸੀਂ ਉਹਨੂੰ ਲਿਟਰੇਚਰ ਵੀ ਅਸੀਂ ਆਪਣੇ ਕੋਲੋਂ ਹੀ ਦੇ ਰਹੇ ਹਾਂ ਜੀ।
ਹੂੰ ਅੱਛਾ।
ਉਹ ਵੀ ਅਸੀਂ ਉਹਨਾਂ ਨੂੰ ਨਹੀਂ ਕਹਿ ਰਹੇ ਕਿ ਤੁਸੀਂ ਖਰੀਦੋ ਜਾਂ ਕਿੱਦਾਂ।
ਬਿਲਕੁਲ ਫ੍ਰੀ ਦਾ ਵੀ ਕਹਿੰਦੇ ਇੱਕ ਨੁਕਸਾਨ ਹੁੰਦਾ ਕਿ ਜਿਹੜੇ ਬੱਚੇ ਸੀਰੀਅਸ ਨਹੀਂ ਹੁੰਦੇ ਉਹ ਵੀ ਆ ਜਾਂਦੇ ਨੇ, ਫਿਰ ਕਾਫੀ ਸਮਾਂ ਕਹਿੰਦੇ ਕਿ ਵੇਸਟ ਹੋ ਜਾਂਦਾ।
ਉਹ ਉਹ ਤਾਂ ਹੋਊਗਾ ਜੀ ਜੇ ਅਸੀਂ ਆਫਲਾਈਨ ਦੇ ਵਿੱਚ, ਇੱਥੇ ਸਾਡੇ ਕੋਲ ਪੰਜਾਹ ਚੇਅਰਸ ਆ, ਅਸੀਂ ਪੰਜਾਹ ਦੇ ਵਿੱਚ ਕਹਿ ਲਓ ਕਿ ਜੇ ਅਸੀਂ ਇਹਨਾਂ ਨੂੰ ਫੁੱਲ ਫੁੱਲ ਕਰ ਲਈਏ ਤੇ ਕੱਲ੍ਹ ਨੂੰ ਦਸ ਚਲੇ ਜਾਣ, ਉਹ ਤਾਂ ਹੋ ਗਿਆ ਸਾਡਾ ਲਾਸ ਹੋਊਗਾ ਕਿ ਯਾਰ ਸਾਡੀਆਂ ਦਸ ਕੁਰਸੀਆਂ ਖਾਲੀ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਬਟ ਜਦੋਂ ਆਨਲਾਈਨ ਦੇ ਵਿੱਚ ਸਾਡੇ ਟੀਚਰ ਤਾਂ ਪੜ੍ਹਾ ਹੀ ਰਹੇ ਆ ਤੇ ਉੱਤੇ ਹਜ਼ਾਰ ਬੱਚਾ ਦੇਖ ਰਿਹਾ, ਚੌਦਾਂ ਸੌ ਦੇਖ ਰਿਹਾ, ਕੋਈ ਫਰਕ ਨਹੀਂ ਪੈਂਦਾ ਨਾ ਜੀ।
ਠੀਕ ਹੈ।
ਚੌਦਾਂ ਸੌ ਚੋਂ ਸੌ ਚਲਾ ਵੀ ਜਾਂਦਾ ਆ।
ਹਾਂ, ਠੀਕ ਹੈ, ਆਨਲਾਈਨ ਦੇ ਵਿੱਚ ਤਾਂ ਚਲੋ।
ਆਨਲਾਈਨ ਨੂੰ ਸਾਨੂੰ ਕੋਈ ਇੱਦਾਂ ਕੋਈ ਲਾਸ ਨਹੀਂ ਹੈਗਾ ਜੀ। ਤੇ ਜਿਹੜੇ ਸਾਡੇ ਕੋਲ ਆਉਗੇ, ਮੈਂ ਸ਼ੋਰ, ਕਿਉਂਕਿ ਦੇਖੋ ਆਪਣਾ ਆਪਣੇ ਘਰ ਬਾਰ ਛੱਡ ਕੇ ਆਉਣਾ ਆ, ਉਹ ਹੰਡਰਡ ਪਰਸੈਂਟ ਡੈਡੀਕੇਟਿਡ ਹੀ ਹੋਊਗੇ, ਨਹੀਂ ਤਾਂ ਨਹੀਂ ਆਉਣਗੇ।
ਹੂੰ ਬਿਲਕੁਲ। ਹੂੰ ਓਕੇ, ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ। ਤਾਂ ਬੜਾ ਵਧੀਆ ਇਹ ਉਪਰਾਲਾ ਹੈਗਾ। ਜੇਕਰ ਤੁਹਾਡੇ ਵੀ ਮਨ ਦੇ ਵਿੱਚ ਹੈ, ਜੇਕਰ ਤੁਸੀਂ ਵੀ ਕੁਝ ਬਣਨਾ ਚਾਹੁੰਦੇ ਹੋ ਜਾਂ ਤੁਹਾਡਾ ਵੀ ਦਿਲ ਕਰਦਾ ਕਿ ਪੀਸੀਐਸ ਵਰਗੇ ਪੇਪਰ ਕਲੀਅਰ ਕੀਤੇ ਜਾਣ, ਪੈਸੇ ਨਹੀਂ ਹੈਗੇ, ਤਾਂ ਇਹ ਸਬਰ ਫਾਊਂਡੇਸ਼ਨ ਜਿਹੜੀ ਹੈ ਇੱਕ ਪਲੇਟਫਾਰਮ ਤੁਹਾਡੇ ਕੋਲ ਹੈਗਾ, ਇਹ ਨੰਬਰ ਦਿੱਤੇ ਹੋਏ ਨੇ, ਇਹਨਾਂ ਨੰਬਰ ਦੇ ਉੱਪਰ ਤੁਸੀਂ ਕਾਲ ਕਰ ਲਿਓ ਔਰ ਆ ਕੇ ਇੱਥੇ ਤੁਸੀਂ ਆਪਣੇ ਐਨਰੋਲਮੈਂਟ ਕਰਵਾ ਕੇ ਤਿਆਰੀ ਕਰ ਸਕਦੇ ਹੋ। ਦੇਖਦੇ ਰਹੋ Hashtag Punjab.